ਚਿੱਟੇ ਨੂੰ ਲੈ ਕੇ ਬਹੁਤ ਵੱਡਾ ਇੱਥੇ ਇਕੱਠ ਕੀਤਾ ਗਿਆ। ਸਾਡੇ ਨਾਲ ਬੀਬੀਆਂ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਾਣੀ ਕਿ ਚਿੱਟਾ ਖਾਣ ਵਾਲੇ ਬੱਚਿਆਂ ਨੇ ਸਮਾਨ ਵੀ ਵੇਚ ਤੇ ਹੋਰ ਜ਼ਿੰਦਗੀ ਬਰਬਾਦ ਕਰਤੀ ਹੈ। ਸਾਡੇ ਨਾਲ ਬੀਬੀਆਂ ਬੈਠੀਆਂ, ਇਹਨਾਂ ਤੋਂ ਸਾਰੇ ਵਿਚਾਰ ਸੁਣਾਂਗੇ।
ਹਾਂ, ਜੋ ਟੂਮ ਟੱਪਾ ਸਭ ਚੱਕ ਲੈਂਦੇ ਤੇ ਚਿੱਟੇ ਵਾਲੇ ਫਿਰ ਲੈ ਲੈਂਦੇ ਟੂਮਾਂ। ਉਹਨਾਂ ਦੀਆਂ ਮਾਵਾਂ ਵੀ ਟੂਮਾਂ ਫੜ ਲੈਂਦੀਆਂ ਜਵਾਕਾਂ ਤੋਂ, ਮੋਬਾਈਲਾਂ ਤੱਕ ਵੀ ਫੜਦੇ ਆ, ਕੋਈ ਚੀਜ਼ ਨਹੀਂ ਛੱਡਦੇ ਜਵਾਕ। ਭੋਰਾ ਭੋਰਾ ਉਹਨਾਂ ਦੇ ਬੱਚੇ ਆ, ਉਹਨਾਂ ਦੇ ਟੱਬਰ ਆ, ਉਹ ਕਿੱਧਰ ਜਾਣਗੇ ਇਹ ਦੱਸੋ।
ਜੀ।
ਸਾਡੇ ਤਾਂ ਮੋਟਰਸਾਈਕਲ ਸੀ, ਮੇਰੀ ਨੂੰਹ ਭੁੱਖੀ ਮਰਦੀ, ਮੇਰਾ ਛੋਟਾ ਮੁੰਡਾ ਮੇਰਾ ਹਜ਼ਾਰ ਲਾਉਂਦਾ, ਆਂਦੇ ਕੰਮ ਤੇ ਨਹੀਂ ਜਾਂਦਾਗਾ।
ਜੀ।
ਹਾਂ, ਤੂੰ ਕਮਾਂਗਾ ਕਰ ਕਰ ਗੋਹੇ ਕੂੜੇ ਕਰ ਕਰ ਖਵਾਉਣੀ।
ਜੀ।
ਹਾਂ, ਬਾਹਲੇ ਦੁਖੀ ਐ ਇਸ ਦਾ।
ਦਿਹਾੜੀਆਂ ਕਰ ਕਰਕੇ ਪਹਿਲਾਂ ਤਾਂ ਇਹਨਾਂ ਨੇ ਆਵਦੇ ਬੱਚੇ ਪਾਲੇ, ਫਿਰ ਉਹੀ ਬੱਚੇ ਚਿੱਟੇ ਦੀ ਲਤ ਤੇ ਲੱਗ ਗਏ, ਜਿਨ੍ਹਾਂ ਨੇ ਘਰ ਦਾ ਸਮਾਨ ਕੀਮਤੀ ਚੱਕ ਕੇ ਵੇਚਣ ਲਈ ਮਜਬੂਰ ਹੋ ਗਏ ਨੇ।
ਲੋਕਾਂ ਦੇ ਗੋਹੇ ਕੂੜਾ ਕਰ ਕਰ ਖਵਾਉਂਦੀ।
ਕਹਿ ਦਿੰਦੇ ਦਾਖਲ ਕਰ ਦਿਓ, ਦਾਖਲ ਉਹ ਕਿੱਥੋਂ ਕਰਨ ਜਦੋਂ ਉਹਨਾਂ ਕੋਲੇ ਪੈਸੇ ਹੈ ਨਹੀਂ।
ਜੀ।
ਦਾਖਲ ਤਾਂ ਫੇਰ ਕਰਨ ਜਿੰਨਾ ਉਹਨਾਂ ਕੋਲੇ ਪੈਸੇ ਹੋਣ ਤਾਂ। ਦਾਖਲ ਉਹ ਨਹੀਂ ਕਰ ਸਕਦੇ। ਮੇਰੇ ਮਾਂ ਪਿਓ ਆਪਦਾ ਕੰਮ, ਮੇਰੀ ਮੰਮੀ, ਮੇਰੇ ਪਾਪੇ ਦੇ ਗੋਡੇ ਦੁਖਦੇ ਆ ਤੇ ਮੇਰੇ ਭਰਾ ਦੋਵੇਂ ਨਸ਼ਾ ਕਰਦੇ ਆ ਜੀ। ਕਿਸੇ ਅਸੀਂ ਕਹਿੰਦੇ ਵੀ ਸਰਕਾਰ ਸਾਡੀ ਮਦਦ ਕਰ ਸਕਦੀ ਆ।
ਚਿੱਟੇ ਨਾਲ ਲੋਕਾਂ ਦੇ ਚਿਰਾਗ ਘਰਾਂ ਦੇ ਬੁਝਦੇ ਜਾ ਰਹੇ ਨੇ। ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਬੜੇ ਬੜੇ ਵਾਅਦੇ ਕਰ ਰਹੀ ਸੀ ਕਿ ਚਿੱਟੇ ਨੂੰ ਖਤਮ ਕੀਤਾ ਜਾਊਗਾ। ਆਹ ਵੇਖੋ ਮਾਨ ਸਾਹਿਬ, ਤੁਹਾਡੀ ਸਰਕਾਰ ਨੂੰ ਆਈ ਨੂੰ 11-12 ਮਹੀਨੇ ਹੋ ਗਏ। ਹੋਰ ਸਮਾਜ ਸੇਵੀ ਸੰਸਥਾ ਵੀ ਪਹੁੰਚੀਆਂ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ, ਜਿਸ ਨੂੰ ਲੈ ਕੇ ਅੱਜ ਬਹੁਤ ਤਕੜਾ ਸੰਘਰਸ਼ ਕੀਤਾ ਗਿਆ। ਨਸ਼ੇ ਨੂੰ ਲੈ ਕੇ ਜਾਣੀ ਕਿ ਇਸ ਪਿੰਡ ਦੀ ਪੰਚਾਇਤ ਨੇ ਜਾਣੀ ਕਿ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ, ਧਰਮਸ਼ਾਲਾ ਦੇ ਵਿੱਚ ਇਕੱਠ ਕੀਤਾ।
ਮੈਂ ਸਰਪੰਚ ਦਾ, ਮੌਜੂਦਾ ਸਰਪੰਚ ਦਾ ਵੱਡਾ ਭਾਈ ਹਾਂ।
ਜੀ।
ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਰੋਕਿਆ ਪਰ ਨਹੀਂ ਰੁਕਦੇ।
ਜੀ। ਜਿਸ ਤਨ ਲੱਗੈ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਜਿਸ ਘਰ ਨੂੰ ਅੱਗ ਲੱਗੀ ਹੁੰਦੀ ਹੈ ਉਸ ਨੂੰ ਪਤਾ ਹੁੰਦਾ, ਦੂਜੇ ਨੂੰ ਕੁਝ ਨਹੀਂ ਪਤਾ ਹੁੰਦਾ। ਜਿਹੜਾ ਨਸ਼ੇ ਦਾ, ਚਿੱਟੇ ਦਾ ਕਾਰੋਬਾਰ ਪਿੰਡ ਦੇ ਸੂਰਘੁਰੀ ਦੇ ਵਿੱਚ ਚੱਲ ਰਿਹਾ, ਇਹ ਕਿੰਨੇ ਕੁ ਸਾਲਾਂ ਤੋਂ ਚੱਲ ਰਿਹਾ ਹੈ?
ਅਸੀਂ ਜੋ ਵੀ ਸਾਡੇ ਇਲਾਕੇ ਦੇ ਵਿੱਚ, ਜੈਤੋ ਥਾਣੇ ਦੇ ਵਿੱਚ ਜੋ ਵੀ ਨਵਾਂ ਐਸਐਚਓ ਆਉਂਦਾ ਸੀ, ਸਾਡੀ ਸਮੁੱਚੀ ਪੰਚਾਇਤ, ਸਾਡਾ ਸਮੁੱਚਾ ਨਗਰ ਜਾ ਕੇ ਕਹਿੰਦੇ ਸੀ ਸਾਡੇ ਪਿੰਡ ਚਿੱਟਾ ਵਿਕਦਾ ਹੈ।
ਜੀ।
ਪਰ ਕਿਸੇ ਨੇ ਕੋਈ ਗੌਰ ਨਹੀਂ ਕੀਤੀ।
ਸਰਪੰਚ ਸਾਹਿਬ, ਤੁਸੀਂ ਇੱਕ ਸਰਪੰਚ ਹੋ, ਪਿੰਡ ਦੇ ਮੋਹਤਬਾਰ ਹੋ। ਸਰਪੰਚ ਨੂੰ ਡੀਸੀ ਜਿੰਨੀ ਪਾਵਰ ਹੁੰਦੀ ਹੈ ਕਹਿੰਦੇ ਆ, ਜੇ ਤੁਸੀਂ ਲਿਖ ਕੇ ਐਸਐਚਓ ਨੂੰ ਦਿੱਤਾ ਤੇ ਐਸਐਸਪੀ ਸਾਹਿਬ ਨੂੰ ਕਿਉਂ ਨਹੀਂ ਲਿਖ ਕੇ ਦਿੱਤਾ ਤੁਸੀਂ?
ਪਹਿਲਾਂ ਕੈਪਟਨ ਸਾਹਿਬ ਮੁੱਖ ਮੰਤਰੀ ਬਣੇ ਸੀਗੇ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ 4 ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ, ਸਾਨੂੰ ਮੌਕਾ ਦਿਓ।
ਜੀ।
ਪਰ 4 ਮਹੀਨਿਆਂ 'ਚ ਨਸ਼ਾ ਤਾਂ ਖਤਮ ਨਹੀਂ ਹੋਇਆ, ਕੈਪਟਨ ਸਾਹਿਬ ਖਤਮ ਹੋ ਗਏ।
ਜੀ।
ਹੁਣ ਭਗਵੰਤ ਮਾਨ ਜੀ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹ ਕਹਿੰਦੇ ਸੀਗੇ ਕਿ ਸਾਨੂੰ ਮੌਕਾ ਦਿਓ, ਬਦਲਾਅ ਦਿਓ, ਅਸੀਂ 1 ਮਹੀਨੇ 'ਚ ਨਸ਼ਾ ਖਤਮ ਕਰ ਦਾਂਗੇ।
ਜੀ। ਜੀ। ਜੀ।
ਕੋਈ ਇਹਨਾਂ ਨੇ ਨਸ਼ਾ ਨਹੀਂ ਖਤਮ ਕੀਤਾ, ਉਦੋਂ ਦੁੱਗਣਾ ਤਿੱਗਣਾ ਹੋ ਗਿਆ। ਹੁਣ ਨਿੱਤ ਮੀਡੀਏ ਤੇ ਅਖਬਾਰਾਂ ਦੇ ਵਿੱਚ ਪੜ੍ਹਦੇ ਆ ਕਿ ਚਿੱਟੇ ਦੀ ਓਵਰਡੋਜ਼ ਦੇ ਨਾਲ ਫਲਾਣੇ ਪਿੰਡ ਚੋਂ ਇੰਨੇ ਬੱਚੇ ਮਰ ਗਏ, ਇੰਨੇ ਫਲਾਣੇ ਸ਼ਹਿਰ ਚੋਂ ਮਰ ਗਏ, ਉਹ ਚਿੱਟਾ ਦੁੱਗਣਾ ਤਿੱਗਣਾ ਹੋ ਗਿਆ। ਉਹਦੇ ਮੁਤਾਬਕ ਸਾਡੇ ਪਿੰਡ ਵੀ ਜਿਹੜਾ ਚਿੱਟਾ ਇੰਨਾ ਜ਼ਿਆਦਾ ਹੋ ਗਿਆ, ਸਾਰੇ ਪਿੰਡਾਂ ਦਾ, ਫਰੀਦਕੋਟ ਜ਼ਿਲ੍ਹੇ ਦਾ, ਮੁਕਤਸਰ ਜ਼ਿਲ੍ਹੇ ਦਾ, ਬਠਿੰਡੇ ਜ਼ਿਲ੍ਹੇ ਦਾ, ਸਾਰੇ ਜ਼ਿਲ੍ਹਿਆਂ ਦਾ ਗੜ੍ਹ ਬਣ ਗਿਆ।
ਜੀ।
ਚਿੱਟੇ ਦਾ ਜੇ ਗੱਲ ਕਰੀਏ, ਸੂਰਘੁਰੀ ਦੇ ਵਿੱਚ ਡੰਪ ਆ, ਜਿਹਨੇ ਚਿੱਟਾ ਲੈਣਾ ਹੋਵੇ ਸੂਰਘੁਰੀ ਦੇ ਵਿੱਚੋਂ ਲੈ ਸਕਦੇ ਹੋ। ਮਾਨ ਸਾਹਿਬ ਵੀ ਕਹਿੰਦੇ ਸੀ ਵੀ ਮੈਨੂੰ ਟਾਈਮ ਲੱਗੂਗਾ ਬਹੁਤ, ਸਰਕਾਰਾਂ ਪਿਛਲੀਆਂ ਨੇ ਗੰਦ ਪਾਇਆ ਹੋਇਆ, ਅਕਾਲੀ ਸਰਕਾਰ ਆਈ, ਕਾਂਗਰਸ ਸਰਕਾਰ ਆਈ, ਚਿੱਟਾ ਤਾਂ ਉਹਨਾਂ ਦਾ ਚਲਾਇਆ ਹੋਇਆ, ਮੈਨੂੰ ਕੁਝ ਸਮਾਂ ਲੱਗੂਗਾ।
ਮੈਂ ਤਾਂ ਵੀਰ ਜੀ ਇਹੀ ਕਹੂੰਗਾ ਵੀ ਜਿੰਨਾ ਚਿਰ ਪਿੰਡਾਂ ਦੇ ਆਪ ਨਹੀਂ ਆਪਾਂ ਕੁਛ ਕਰਦੇ, ਉਹਨਾਂ ਚਿਰ ਸਰਕਾਰਾਂ ਤੇ ਤਾਂ ਛੱਡ ਦਿਓ। ਸਰਕਾਰਾਂ ਤੇ ਛੱਡ ਕੇ ਤਾਂ ਆਪਾਂ ਪੁੱਤ ਮਰਵਾਈ ਜਾਂਦੇ ਹਾਂ। ਪ੍ਰਸ਼ਾਸਨ ਨੇ ਕੁਛ ਨਹੀਂ ਕਰਨਾ। ਜੇ ਪ੍ਰਸ਼ਾਸਨ ਨੂੰ ਆਪਾਂ ਫੜਾ ਵੀ ਦਿੰਨੇ ਹਾਂ, ਆਪਾਂ ਮਗਰੋਂ ਆਉਂਦੇ ਹਾਂ, ਬੰਦਾ ਪਹਿਲਾਂ ਛੁੱਟ ਕੇ ਘਰੇ ਆ ਜਾਂਦਾ ਕਿਉਂਕਿ ਸਰਕਾਰਾਂ ਹੀ ਵਿਕਾ ਰਹੀਆਂ ਜੀ।
ਜੀ ਜੀ ਜੀ।
ਜੇ ਸਰਕਾਰ ਧਿਆਨ ਦੇਵੇ ਤਾਂ ਹੱਥ ਨੂੰ ਚਿੱਟਾ ਬੰਦ ਹੋ ਜਾਊਗਾ। ਹੁਣ ਉਹ ਉਂਗਲਾਂ ਵੜਤੀਆਂ ਇੱਕ ਦੀਆਂ, ਸ਼ਰੇਆਮ ਵੜਤੀਆਂ, ਕਦੋਂ ਐਡੀ ਗੁੰਡਾਗਰਦੀ ਹੋ ਰਹੀ ਆ ਤੇ ਫਿਰ ਲੋਕ ਡਰਦੇ ਨਹੀਂ ਬੋਲਦੇ।
ਜੀ। ਜੀ।
ਮੈਂ
ਹਾਂ ਕਰ ਲੈ, ਮੈਂ ਕਰ ਦੇਣਾ, ਮੈਂ ਮਾਰਨਾ।
ਪੰਜ ਚਾਰ ਬੰਦਿਆਂ ਤੋਂ ਆਪਾਂ ਡਰ ਕੇ ਆਪਾਂ ਆਪਦਾ ਪਿੰਡ ਬਰਬਾਦ ਨਹੀਂ ਕਰਨਾ।
ਜੀ।
ਉਹ ਪੰਜ ਚਾਰ ਬੰਦਿਆਂ ਨੂੰ ਆਪਦੇ ਪਿੰਡ ਦੇ ਵਿੱਚ ਕਮੇਟੀ 200-400 ਬੰਦੇ ਦੀ ਬਣਾਓ ਨੌਜਵਾਨਾਂ ਦੀ, ਜਿਹੜੇ ਪਤਾ ਵੀ ਆਪਾਂ ਨੂੰ ਪੰਜ ਵੇਚਦੇ ਆ ਘਰ ਪੰਜ, ਉਹਨਾਂ ਦੇ 10-10 ਬੰਦੇ ਉਹਨਾਂ ਦੇ ਬਾਹਰ 'ਚ ਖੜੇ ਹੋਣ, ਉਹ ਕਿਵੇਂ ਵੇਚ ਲੈਣਗੇ?
ਜੀ ਜੀ
ਵੀ ਅਕਾਲੀਆਂ ਨੇ ਚਲਾਇਆ, ਕਾਂਗਰਸ ਕਹਿੰਦੀ ਮੈਂ ਬੰਦ ਕਰ ਦੂੰ, ਉਹਨੇ ਨਹੀਂ ਬੰਦ ਕੀਤਾ। ਹੁਣ ਝਾੜੂ ਵਾਲਿਆਂ ਦੇ ਵੀ ਇੱਕ ਮਹੀਨੇ ਦੇ ਵਿੱਚ ਅਸੀਂ ਨਸ਼ਾ ਬੰਦ ਕਰ ਦਿਆਂਗੇ। ਜਿਨ੍ਹਾਂ ਦੇ ਪੁੱਤ ਮਰ ਜਾਂਦੇ ਆ, ਦੁੱਖ ਉਹਨਾਂ ਨੂੰ ਆ ਵੀਰ। ਸਰਕਾਰਾਂ ਨੇ ਆਪਾਂ ਨੂੰ ਕੁਛ ਨਹੀਂ ਦੇਣਾ। ਰਾਜਨੀਤੀ ਤੋਂ ਉੱਪਰ ਉੱਠ ਕੇ ਆਪਾਂ ਜਿੰਨਾ ਚਿਰ ਉੱਪਰ ਆਪਾਂ ਪਿੰਡਾਂ ਦੇ ਵਿੱਚ ਆਪਾਂ ਰਾਜਨੀਤੀ ਨਹੀਂ ਛੱਡਦੇ, ਉੱਪਰ ਨਹੀਂ ਉੱਠਦੇ, ਉਹਨਾਂ ਚਿਰ ਆਪਣੇ ਪਿੰਡ ਨਹੀਂ ਬਸਦੇ ਵੀਰੋ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਚਿੱਟੇ ਨੇ ਲੋਕਾਂ ਦੇ ਘਰਾਂ 'ਤੇ ਦੀਵੇ ਗੁੱਲ ਕਰਤੇ, ਚਿੱਟੇ ਨੇ ਲੋਕਾਂ ਦੀ ਜ਼ਿੰਦਗੀ ਬਰਬਾਦ ਕਰਤੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸੂਰਘੁਰੀ ਦੇ ਵਿੱਚ, ਚਿੱਟੇ ਨੂੰ ਲੈ ਕੇ ਬਹੁਤ ਵੱਡਾ ਇੱਥੇ ਇਕੱਠ ਕੀਤਾ ਗਿਆ। ਸਾਡੇ ਨਾਲ ਬੀਬੀਆਂ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਾਣੀ ਕਿ ਚਿੱਟਾ ਖਾਣ ਵਾਲੇ ਬੱਚਿਆਂ ਨੇ ਸਮਾਨ ਵੀ ਵੇਚ ਤੇ ਹੋਰ ਜ਼ਿੰਦਗੀ ਬਰਬਾਦ ਕਰਤੀ ਹੈ। ਸਾਡੇ ਨਾਲ ਬੀਬੀਆਂ ਬੈਠੀਆਂ, ਇਹਨਾਂ ਤੋਂ ਸਾਰੇ ਵਿਚਾਰ ਸੁਣਾਂਗੇ। ਬੀਬੀ, ਅੱਜ ਚਿੱਟੇ ਨੂੰ ਲੈ ਕੇ ਤੁਹਾਡੇ ਇੱਥੇ ਪਿੰਡ ਦੇ ਵਿੱਚ ਇਕੱਠ ਕੀਤਾ ਗਿਆ, ਕਿਵੇਂ ਦੇਖਦੇ ਹੋ ਤੁਸੀਂ ਕੀ?
ਅਸੀਂ ਜੀ ਦੁਖੀ ਬਹੁਤ ਆ, ਸਾਡਾ ਕੁਛ ਨਹੀਂ ਛੱਡਦੇ ਬੱਚੇ।
ਜੀ।
ਹਾਂ, ਜੋ ਟੂਮ ਟੱਪਾ ਸਭ ਚੱਕ ਲੈਂਦੇ ਤੇ ਚਿੱਟੇ ਵਾਲੇ ਵੀ ਲੈ ਲੈਂਦੇ ਟੂਮਾ, ਉਹਨਾਂ ਦੀਆਂ ਮਾਵਾਂ ਵੀ ਟੂਮਾ ਫੜ ਲੈਂਦੀਆਂ ਜਵਾਕਾਂ ਤੋਂ, ਮੋਬਾਈਲਾਂ ਤੱਕ ਵੀ ਫੜਦੇ ਆ, ਕੋਈ ਚੀਜ਼ ਨਹੀਂ ਛੱਡਦੇ ਜਵਾਕ। ਭੋਰਾ ਭੋਰਾ ਉਹਨਾਂ ਦੇ ਬੱਚੇ ਆ, ਉਹਨਾਂ ਦੇ ਟੱਬਰ ਆ, ਉਹ ਕਿੱਧਰ ਜਾਣਗੇ ਇਹ ਦੱਸੋ? ਅਸੀਂ ਕਿੱਥੋਂ, ਅਸੀਂ ਬੁੱਢੇ ਠੇਰੇ, ਅਸੀਂ ਕਿੱਥੋਂ ਪਾਲ ਗਏ ਉਹਨਾਂ ਨੂੰ? ਅਸੀਂ ਕਿੱਥੋਂ ਪਾਲ ਗਏ ਉਹਨਾਂ ਨੂੰ? ਅਸੀਂ ਆਪਦਾ ਆਹ ਬੁੜਾ ਸਾਡਾ ਬੈਠਾ ਤੇ ਕਮਾ ਕੇ ਲਿਆਉਂਦਾ, ਫਿਰ ਉਹਨਾਂ ਦਾ ਮਾਵਾਂ ਧੀਆਂ ਦਾ ਅਸੀਂ ਢਿੱਡ ਭਰਦੇ ਆ। ਸਾਡੀ ਕੋਈ ਟੂਮ ਨਹੀਂ ਸਾਡੀ ਬੱਚੇ ਨੇ ਮੇਰੇ ਨੇ।
ਪਿੰਡ ਦੇ ਵਿੱਚ ਚਿੱਟਾ ਕੌਣ ਕੌਣ ਵੇਚਦਾ, ਇਹ ਵੀ ਤੁਹਾਨੂੰ ਪਤਾ?
ਬਹੁਤ ਵੇਚਦੇ ਆ ਤੇ ਚਿੱਟਾ ਕਿਹੜੇ ਜੱਟਾਂ ਦੇ ਮੁੰਡਿਆਂ ਦਾ ਤਾਂ ਅਸੀਂ ਜਾਣਦੇ ਨਹੀਂ। ਇੱਕ ਇੱਧਰੋਂ ਠਾਕਰਾਂ ਦੇ ਘਰ ਕੋਲੇ ਆ ਮੁੰਡਾ, ਉਹ ਆ ਦਿੰਦਾ ਮੈਂ ਮਟਾਕਦਾ ਹੈ ਪਿੰਡ ਦਾ, ਸਾਰਾ ਦਿਨ ਉੱਥੇ ਅੱਡੇ ਤੇ ਰਹਿੰਦਾ।
ਜੀ।
ਉਹਦਾ ਨਾਂ ਨਹੀਂ ਜਾਣਦੀ। ਡੀਸਰ ਵੇਚਦਾ, ਬੈਲੀ ਵੇਚਦਾ ਸੀ, ਜੋਰਾ ਵੇਚਦਾ, ਮੁੱਖਾ ਵੇਚਦਾ।
ਕੋਈ ਕਿਹੜੇ ਥਾਂ ਨਹੀਂ ਵੇਚਦੀ।
ਜੇ ਤੁਹਾਡੇ ਬੱਚੇ ਕਿੰਨੇ ਤੁਹਾਡੇ?
ਮੇਰੇ ਦੋ ਆ ਬੱਚੇ।
ਤੇ ਕਿੰਨੀ ਉਮਰ ਦਾ ਬੱਚਾ ਜਿਹੜਾ ਤੁਹਾਡਾ ਚਿੱਟਾ ਲਾਉਂਦਾ?
ਚਿੱਟਾ ਲਾਉਂਦਾ ਵਿਆਹ ਵਰਿਆ।
ਜੀ।
ਦੋ ਬੱਚਿਆਂ ਦਾ ਪਿਓ ਆ।
ਜੀ, ਤੇ ਹੁਣ ਜਾਣੀ ਕਿ ਉਸਨੇ ਘਰ ਦਾ ਸਮਾਨ ਸਾਰਾ ਵੇਚ ਦਿੱਤਾ?
ਉਹਨੇ ਆਪਣੀਆਂ ਟੱਬਰ ਦੀਆਂ, ਮੇਰੀ ਪੋਤੀ ਐਡੀ ਕਾ 1.5 ਸਾਲ ਦੀ, ਉਹਦੀਆਂ ਭੂਆ ਨੇ ਕੁੜੀ ਦੀਆਂ ਨੇ ਟੂਮਾ ਕਰਾ ਕੇ ਦਿੱਤੀਆਂ, ਚਾਂਦੀ ਦੀਆਂ ਮੈਂ ਕਰਾ ਕੇ ਦਿੱਤੀਆਂ ਉਹਦੇ ਜਨਮ ਦਿਨ ਵਾਲੇ ਦੇ, ਤਾਂ ਜੇ ਬਹੂ ਨੇ ਆ ਕੇ ਭਾਲੀਆਂ, ਕੁਛ ਨਹੀਂ ਥਿਆ ਸਾਨੂੰ।
ਜੀ। ਜੀ।
ਹਾਂ, ਸਾਰੀਆਂ ਲੈ ਗਿਆ।
ਤੁਸੀਂ ਇਸ ਦੀ ਜਾਣੀ ਕਿ ਇਤਲਾਹ ਜਾਣੀ ਕਿ ਪਿੰਡ ਦੇ ਸਰਪੰਚ ਨੂੰ ਦਿੱਤੀ ਜਾਂ ਕੋਈ ਹੋਰ ਪ੍ਰਸ਼ਾਸਨ ਨੂੰ ਦਿੱਤੀ, ਪੁਲਿਸ ਪ੍ਰਸ਼ਾਸਨ ਨੂੰ ਦਿੱਤੀ?
ਪੁਲਿਸ 'ਚ ਵੀ ਸਾਰਾ ਦਿਨ ਤਾਂ ਮੈਂ ਗਰਮੀ ਦੇ ਹਾੜ ਦੇ ਮਹੀਨੇ ਮੈਂ ਅੱਡੇ ਤੇ ਗਾਲਾਂ ਦਿੱਤੀਆਂ।
ਜੀ।
ਸਾਰੇ ਜੱਟ ਚਿੱਟਾ ਵੇਚਣ ਵਾਲੇ ਦੁਕਾਨ 'ਚ ਬੈਠੇ ਸੀ।
ਜੀ।
ਆਥਣੇ ਮੈਂ ਫਿਰ ਲਾਇਆ ਚੰਡੀਗੜ੍ਹ ਫੋਨ, ਚੰਡੀਗੜ੍ਹ ਵਾਲੀ ਕੁੜੀ ਆਂਦੀ ਵੀ ਮਾਤਾ ਤੂੰ ਉੱਥੇ ਥਾਣੇ 'ਚ ਜਾ। ਸਾਡਾ ਸਾਰਾ ਇੱਧਰਲੇ ਪਿੰਡ ਦਾ ਜ਼ਿਮੀਂਦਾਰ ਸਾਰੇ ਉੱਥੇ ਥਾਣੇ 'ਚ ਸੀ। ਮੈਂ 5-6 ਵਜੇ ਗਈ ਆ, ਉਹਨਾਂ ਨੇ ਮੇਰੇ ਨਾਂ ਲਿਖ ਲਏ। ਦੂਜੇ ਦਿਨ ਜੋਰਾ ਚੱਕਿਆ ਗਿਆ, ਉਦੋਂ ਮੁੜ ਕੇ ਉਹਨਾਂ ਨੇ ਕਿਸੇ ਨੂੰ ਨਹੀਂ ਚੱਕਿਆ ਪੁਲਿਸ ਵਾਲਿਆਂ ਨੇ।
ਜੀ।
ਵੀ ਇੰਨਾ ਮੈਂ ਉੱਥੇ ਘਰ ਉਹ ਪਿੱਟ ਕੇ ਆਈ ਆ, ਭੁੱਖੀ ਤੇ ਆਈ, ਤੇ ਪੁਲਿਸ ਵਾਲਿਆਂ ਨੇ ਮੁੜ ਕੇ ਆ ਕੇ ਚੱਕਿਆ ਹੀ ਨਹੀਂ ਕਿਸੇ ਨੂੰ। ਇੱਕ ਕੱਲਾ ਜੋਰਾ, ਉਹ ਵੀ ਜੋਰੇ ਦੇ ਮੰਗਰ ਮਹੀਨਾ ਹੋ ਗਿਆ ਸੀ ਫਿਰਦਿਆਂ ਨੂੰ।
ਉਹ ਜਿਹੜਾ ਮੁੰਡਾ ਚਿੱਟਾ ਖਾਂਦਾ, ਉਹਨੂੰ ਤੁਸੀਂ ਕਿਤੇ ਦਾਖਲ ਨਹੀਂ ਕਰਵਾਇਆ ਵੀ ਚਿੱਟਾ ਨਾ ਜਾਣੀ ਕਿ ਛੁੱਟ ਜੇ ਉਹਦਾ?
ਅੱਜ ਬਹੁਤ ਦਾਖਲ ਕਰਾਇਆ ਸੀ, ਬਹੁਤ ਦਵਾਈ ਦਿੱਤੀ ਆ। ਮੇਰਾ ਮੁੰਡਾ ਲੱਕੜ ਦਾ ਕੰਮ ਕਰਦਾ ਦੂਜਾ, ਸਾਰੀ ਕਮਾਈ ਉਹਦੇ ਤੇ ਹੀ ਲੱਗਦੀ ਹੈ ਸਾਡੀ।
ਆ ਵੇਖੋ, ਮਾਤਾ ਇੰਨੀ ਦੁਖੀ ਹੋ ਗਈ ਕਿ ਘਰ ਦੇ ਪਰਿਵਾਰ ਦੇ ਉਹਨੇ ਸਿਉਣਾ ਵੀ ਵੇਚਤਾ ਹੈ, ਹੋਰ ਟੂਮਾਂ ਵੀ ਵੇਚਤੀਆਂ, ਨਿੱਕੇ ਨਿੱਕੇ ਬੱਚੇ ਹੈ ਕਿ ਉਹ ਜਾਣੀ ਕਿ ਲੱਤ ਲੱਗੀ ਜਿਹੜੀ ਚਿੱਟੇ ਦੀ ਬਹੁਤ ਮਾੜੀ ਹੈ। ਮਾਤਾ ਜੀ, ਤੁਸੀਂ ਕਿਵੇਂ ਕਿਵੇਂ ਵੇਖੋਗੇ?
ਅਸੀਂ ਤਾਂ ਬਹੁਤ ਦੁਖੀ ਆਂ।
ਜੀ।
ਸਾਡੇ ਤਾਂ ਮੋਟਰਸਾਈਕਲ ਸੀ, ਮੇਰੀ ਨੂੰਹ ਭੁੱਖੀ ਮਰਦੀ, ਮੇਰਾ ਛੋਟਾ ਮੁੰਡਾ ਮੇਰਾ ਹਜ਼ਾਰ ਲਾਉਂਦਾ, ਆਂਦੇ ਕੰਮ ਤੇ ਨਹੀਂ ਜਾਂਦਾਗਾ।
ਜੀ।
ਹਾਂ, ਤੂੰ ਕਮਾਂਗਾ ਕਰ ਕਰ ਗੋਹੇ ਕੂੜੇ ਕਰ ਕਰ ਖਵਾਉਣੀ ਆ।
ਜੀ।
ਹਾਂ, ਬਾਹਲੇ ਦੁਖੀ ਆ ਅਸੀਂ ਤਾਂ।
ਦਿਹਾੜੀਆਂ ਕਰ ਕਰਕੇ ਪਹਿਲਾਂ ਤਾਂ ਇਹਨਾਂ ਨੇ ਆਦੇ ਬੱਚੇ ਪਾਲੇ, ਫਿਰ ਉਹੀ ਬੱਚੇ ਚਿੱਟੇ ਦੀ ਲੱਤ ਤੇ ਲੱਗ ਗਏ, ਜਿਨ੍ਹਾਂ ਨੇ ਘਰ ਦਾ ਸਮਾਨ ਕੀਮਤੀ ਚੱਕ ਕੇ ਵੇਚਣ ਲਈ ਮਜਬੂਰ ਹੋ ਗਏ ਨੇ।
ਲੋਕਾਂ ਦੇ ਗੋਹੇ ਕੂੜਾ ਕਰ ਕਰ ਖਵਾਉਣੀ ਮੈਂ।
ਸਰਕਾਰ ਤੋਂ ਕੀ ਮੰਗ ਚਾਹੁੰਦੇ ਹੋ ਤੁਸੀਂ?
ਸਰਕਾਰ ਤੋਂ ਇਹੀ ਮੰਗ ਚਾਹੁੰਦੇ ਜੀ, ਇਹ ਚਿੱਟੇ ਵਾਲਿਆਂ ਨੂੰ ਫੜਨ ਜੀ, ਜੋ ਚਿੱਟਾ ਵੇਚਦੇ ਨੇ, ਇਹ ਬੱਚੇ ਜਿਹੜੇ ਖਾਂਦੇ ਉਹਨਾਂ ਨੂੰ ਫੜ ਕੇ ਦਾਖਲ ਕਰਨ।
ਤੇ ਜਿਹੜੇ ਖਾਂਦੇ ਉਹਨਾਂ ਨੂੰ ਭਾਈ ਦਾਖਲ ਕਰਨ। ਹਾਂ, ਦਾਖਲ।
ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਕਹਿੰਦੀ ਸੀ ਚਿੱਟਾ ਖਤਮ ਕਰ ਦਾਂਗੇ।
ਹਾਂ ਜੀ।
ਸਰਕਾਰ ਆਈ ਨੂੰ ਜਿਹੜੀ 11-12 ਮਹੀਨੇ ਹੋ ਗਏ, ਚਿੱਟਾ ਆਪਣਾ ਫਿਰ ਵੀ ਨਹੀਂ ਖਤਮ ਹੋ ਰਿਹਾ।
ਹਾਂ ਜੀ, ਇਹ ਚਿੱਟਾ ਖਤਮ ਹੋਣਾ ਚਾਹੀਦਾ ਜੀ।
ਨਹੀਂ,
ਬੱਚੇ ਦੇਖੋ ਛੋਟੇ ਛੋਟੇ, ਅੱਜ ਸਾਡੇ ਛੋਟੇ ਆ, ਕੱਲ ਨੂੰ ਅਕਸਰ ਵੱਡੇ ਵੀ ਹੋਣੇ ਆ।
ਵੱਡੇ ਵੀ ਹੋਣਗੇ।
ਜੀ।
ਅੱਛਾ ਜੀ, ਇਹ ਚਿੱਟਾ ਸਾਰਾ ਖਤਮ ਹੋਣਾ ਚਾਹੀਦਾ। ਸਾਡਾ ਪਿੰਡ ਦਾ ਨਾਮ ਬਦਨਾਮ ਹੋ ਰਿਹਾ। ਬਾਹਰਲੇ ਲੋਕ ਆ ਕੇ ਵੇਚਦੇ ਆ, ਚਾਹੇ ਸਾਡਾ ਪਿੰਡ ਦਾ ਵੇਚਦਾ, ਚਾਹੇ ਕੋਈ ਬਾਹਰ ਦਾ ਵੇਚਦਾ, ਸਾਡੇ ਪਿੰਡ ਦੇ ਵਿੱਚ ਆ ਕੇ ਨਹੀਂ ਵੇਚਣਾ ਚਾਹੀਦਾ।
ਮੰਡੀ 'ਚ ਖੜਦੇ ਆ, ਤੜਕੇ ਖੜੇ, ਤੜਕੇ ਹੁਣ ਅਸੀਂ ਆਪਾਂ ਕਿਹੜਾ ਜਾਂ ਸੀ ਗੋਹਾ ਪੱਥਣ ਗਈਆਂ ਸੀ।
ਹਾਂ ਹਾਂ ਹਾਂ।
ਆਹ ਵੇਖੋ, ਜਿਹੜੇ ਪਰਿਵਾਰ ਦੁਖੀ ਹੈ ਉਹਨਾਂ ਦੇ ਨਾਲ ਤੁਹਾਡੇ ਵਿਊ ਲੈ ਰਹੇ ਹਾਂ ਅਸੀਂ, ਦਿਖਾ ਰਹੇ ਹਾਂ ਵੱਖ-ਵੱਖ ਤਰ੍ਹਾਂ ਦੀ ਬੀਬੀਆਂ ਇਕੱਠੀਆਂ ਹੋਈਆਂ। ਹਾਂ ਮਾਤਾ ਜੀ।
ਹਾਂ, ਬਸ ਐਂ ਕਹਿੰਦੇ ਅਸੀਂ ਤਾਂ ਵੀ ਸਾਡਾ ਅਗਲੀ ਪੀੜ੍ਹੀ ਬਚਣੀ ਚਾਹੀਦੀ।
ਜੀ।
ਹਾਂ, ਵੀ ਉਹ ਇਹਨਾਂ ਦੇ ਪੁੱਤ ਇੰਨੇ ਖਾਂਦੇ ਆ, ਬਹੁਤ ਦੁਖੀ ਆ।
ਜੀ।
ਅਸੀਂ ਤਾਂ ਇਹਨਾਂ ਸਾਥ ਦੇਣਾ ਹੈ।
ਜੀ।
ਹਾਂ।
ਜੇ ਇਦਾਂ ਹੀ ਚਿੱਟਾ ਚੱਲਦਾ ਰਿਹਾ ਤੇ ਇਹ ਕਹਿੰਦੇ ਸਾਡੀ ਆਉਣ ਵਾਲੀ ਪੀੜ੍ਹੀ ਖਤਮ ਹੋ ਜਾਊਗੀ, ਸਾਡੇ ਵੰਸ਼ ਆ ਜਿਹੜੇ ਉਹ ਨਹੀਂ ਰਹਿਣੇ। ਆਹ ਜੀ ਮਾਤਾ, ਕੀ ਕਹਿੰਦੇ ਤੁਸੀਂ?
ਮੈਂ ਆਇਆ ਨਹੀਂ ਵੀਰ ਜੀ, ਸਾਡਾ ਬੱਚਾ ਕਿਦੋਂ ਖਾਂਦਾ ਸੀ। ਸਾਡਾ ਮੇਰਾ ਦੂਜਾ ਮੁੰਡਾ ਝਾੜੂ ਵਾਲਿਆਂ ਚ ਉੱਠ ਖੜਾ। ਉਹ ਆਂਦੇ ਕਿ ਤੁਸੀਂ ਝਾੜੂ ਵਾਲੇ ਬਣੇ ਆ ਤੇ ਥੋਥੋਂ ਚਿੱਟਾ ਤਾਂ ਰੁਕਿਆ ਨਹੀਂ।
ਜੀ।
ਹੈ ਮੇਰੇ ਬੰਦੇ ਨੂੰ ਉਹਨਾਂ ਨੇ ਇੰਨੀ ਗੱਲ ਆਖੀ ਸੀ ਡੀਸਰ ਨੇ।
ਜੀ।
ਆ ਤੇ ਜੇ ਮੈਂ ਸਾਡੇ ਬਾਹਰ ਚ ਆ ਕੇ ਲੈਣ ਪੈਸੇ, ਮੈਂ ਆਖਿਆ ਵੀ ਪੁੱਤ ਤੂੰ ਇਹ ਗੱਲ ਨਾ ਆਖ।
ਜੀ।
ਆਂਦਾ ਕਿ ਮੈਂ ਤਾਂ ਐਂ ਆਖੂੰ ਤੈਨੂੰ ਗੁੱਤ ਫੜ ਕੇ ਧੂਈ ਧੂਈ ਫਿਰੂੰਗਾ।
ਜੀ।
ਆ ਸਰਪੰਚ ਨਾਲ ਸੀ ਕਿ ਉਹਨੇ ਮੇਰੇ ਨਾਲ ਇੰਨੀ ਬਹਿਸ ਕੀਤੀ ਆ।
ਜੀ।
ਚਿੱਟਾ ਵੇਚਦਾ ਵੇਚਦਾ ਉਹ ਕਿਸੇ ਦੇ ਘਰੇ ਰੱਖਦਾ।
ਜੀ।
ਉਹ ਆਪੇ ਪੁਲਿਸ ਵਾਲੇ ਫੇਰ ਉਹ ਆ ਦਿੰਦੇ ਸਾਨੂੰ, ਪੁਲਿਸ ਵਾਲਿਆਂ ਨੂੰ ਪੈਸੇ ਭਰਦੇ ਆ ਮਹੀਨਾ, ਸਾਨੂੰ ਪੁਲਿਸ ਬੁਲਾ ਨਹੀਂ ਸਕਦੀ।
ਉਹਨਾਂ ਦਾ ਇਹ ਚਿੱਟਾ ਵੇਚਣ ਦਾ ਨਾਂ ਕੁਝ ਪਤਾ? ਚਿੱਟਾ ਕੌਣ ਵੇਚਦਾ ਜੀ, ਉਹਦਾ ਨਾਂ ਤਾਂ ਪਤਾ?
ਆ ਡੀਸਰ ਆਖੀ ਜਾਂਦੀ ਆ, ਜੋਰਾ ਵੇਚਦਾ, ਡੀਸਰ ਵੇਚਦਾ, ਮੁੱਖਾ ਵੇਚਦਾ।
ਜੀ।
ਆ ਇਧਰ ਤਿੰਨ ਕੁ ਜ਼ਿਮੀਂਦਾਰਾਂ ਦੇ ਮੁੰਡਿਆਂ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ, ਨਾਂ ਨਹੀਂ ਜਾਣਦੇ।
ਸਾਡੇ ਪੁਲਿਸ ਪ੍ਰਸ਼ਾਸਨ ਨੂੰ ਸ਼ਰੇਆਮ ਜਾਣੀ ਕਿ ਲੋਕ ਦੱਸ ਰਹੇ ਆ ਵੀ ਚਿੱਟਾ ਕੌਣ ਵੇਚਦਾ, ਕਿੱਥੇ ਵੇਚਦਾ, ਫੇਰ ਵੀ ਕੰਟਰੋਲ ਨਹੀਂ ਹੋ ਰਿਹਾ ਪ੍ਰਸ਼ਾਸਨ ਤੋਂ। ਪ੍ਰਸ਼ਾਸਨ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ। ਹਾਂਜੀ ਮਾਤਾ ਜੀ, ਤੁਸੀਂ ਕੀ
ਗੁਰਦੀਪ ਦਾ।
ਹਾਂ, ਗੁਰਦੀਪ ਦੇ ਮੁੰਡੇ ਦਾ ਵੀ ਨਾਂ।
ਵੇਚਦਾ। ਜੋਰਾ ਵੀ ਵੇਚਦਾ।
ਗੁਰਦੀਪ ਦੇ ਮੁੰਡੇ ਦਾ ਵੀ ਨਾਂ ਲੈ।
ਜੋਰਾ ਮੇਰੇ ਮੁੰਡੇ ਨੂੰ ਫੋਨ ਲਾ ਕੇ ਸੱਦ ਲੈਂਦਾ ਤੇ ਮੇਰਾ ਪੁੱਤ ਦਾ ਮੋਟਰਸਾਈਕਲ ਵੀ ਵਿਕਾਤਾ ਉਹਨੇ। ਹੈਂ, ਤੇ ਘਰੇ ਮੇਰੇ ਕੁਛ ਨਹੀਂ ਰਹਿਣ ਦਿੱਤਾ ਉਹਨੇ। ਤੇ ਛੋਟਾ ਮੁੰਡਾ ਮੇਰਾ ਲੜਦਾ ਤਾਂ ਗੋਹੇ ਕੂੜੇ ਕਰ ਕਰ ਹੋਰ ਕਵਾ, ਮੈਂ ਤਿੰਨਾਂ ਘਰਾਂ ਦਾ ਕੰਮ ਕਰਦੀ।
ਗੋਹਾ ਕੂੜਾ ਕਰ ਕਰਕੇ ਪਹਿਲਾਂ ਤਾਂ ਗਰੀਬਾਂ ਨੇ ਮੋਟਰਸਾਈਕਲ ਲਿਆ ਸੀ ਕਿ ਦਿਹਾੜੀ ਜਾਇਆ ਕਰਾਂਗੇ, ਉਹ ਵੀ ਚਿੱਟੇ ਦੀ ਲੱਤ ਤੇ ਬੱਚੇ ਲੱਗ ਗਏ ਤੇ ਮੋਟਰਸਾਈਕਲ ਵੀ ਵੇਚਤਾ। ਧਿਆਨ ਦੇਣ ਦੀ ਲੋੜ ਆ, ਸਾਡੇ ਪ੍ਰਸ਼ਾਸਨ ਨੂੰ ਵੀ ਧਿਆਨ ਦੇਣ ਦੀ ਲੋੜ ਆ, ਸਾਡੀ ਸਰਕਾਰ ਨੂੰ ਵੀ ਧਿਆਨ ਦੇਣ ਦੀ ਲੋੜ ਆ। ਪਿੰਡ 'ਚ ਸ਼ਰੇਆਮ ਚਿੱਟਾ ਵਿਕ ਰਿਹਾ ਤੇ ਕੰਟਰੋਲ ਕਿਉਂ ਨਹੀਂ ਹੁੰਦਾ ਯਾਰ? ਕਿੱਥੇ ਕਮੀ ਆ ਰਹੀ ਹੈ? ਇਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਜਾਂ ਸਾਡੀ ਸਰਕਾਰ ਨੂੰ ਪਤਾ।
ਮੇਰੇ ਤਾਂ ਆਪ ਦੋਵੇਂ ਭਰਾ ਲੱਗੇ ਹੋਏ ਆ, ਕਹਿ ਦਿੰਦੇ ਦਾਖਲ ਕਰ ਦਿਓ, ਦਾਖਲ ਉਹ ਕਿੱਥੋਂ ਕਰਨ ਜਦੋਂ ਉਹਨਾਂ ਕੋਲੇ ਪੈਸੇ ਹੈ ਨਹੀਂ।
ਜੀ।
ਦਾਖਲ ਤਾਂ ਫੇਰ ਕਰਨ ਜਿੰਨਾ ਉਹਨਾਂ ਕੋਲੇ ਪੈਸੇ ਹੋਣ ਤਾਂ। ਦਾਖਲ ਉਹ ਨਹੀਂ ਕਰ ਸਕਦੇ। ਮੇਰੇ ਮਾਂ ਪਿਓ ਆਪਦਾ ਕੰਮ, ਮੇਰੀ ਮੰਮੀ ਮੇਰੇ ਪਾਪੇ ਦੇ ਗੋਡੇ ਦੁਖਦੇ ਆ ਤੇ ਮੇਰੇ ਭਰਾ ਦੋਵੇਂ ਨਸ਼ਾ ਕਰਦੇ ਆ ਜੀ। ਕਿਸੇ ਅਸੀਂ ਕਹਿੰਦੇ ਮੇਰੀ ਸਰਕਾਰ ਸਾਡੀ ਮਦਦ ਕਰ ਸਕਦੀ ਆ ਤਾਂ ਕਰੋ, ਨਹੀਂ ਤਮਾਸ਼ਾ ਨਾ ਕਰੋ। ਵੋਟਾਂ ਲਈਆਂ ਸਾਤੋਂ, ਵੋਟਾਂ ਲੈ ਕੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ।
ਚਿੱਟੇ ਨਾਲ ਲੋਕਾਂ ਦੇ ਚਿਰਾਗ ਘਰਾਂ ਦੇ ਬੁਝਦੇ ਜਾ ਰਹੇ ਨੇ। ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਬੜੇ ਬੜੇ ਵਾਅਦੇ ਕਰ ਰਹੀ ਸੀ ਕਿ ਚਿੱਟੇ ਨੂੰ ਖਤਮ ਕੀਤਾ ਜਾਊਗਾ। ਆਹ ਵੇਖੋ ਮਾਨ ਸਾਹਿਬ, ਤੁਹਾਡੀ ਸਰਕਾਰ ਨੂੰ ਆਈ ਨੂੰ 11-12 ਮਹੀਨੇ ਹੋ ਗਏ, ਚਿੱਟਾ ਅਜੇ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਲੋਕਾਂ ਦੇ ਘਰਾਂ ਦੇ ਚਿਰਾਗ ਬੁਝ ਗਏ, ਘਰਾਂ ਤੋਂ ਚੱਕ ਚੱਕ ਕੇ ਸਮਾਨ ਬੱਚੇ ਵੇਚ ਰਹੇ ਨੇ। ਆਹ ਵੇਖੋ, ਅੱਖਾਂ 'ਚੋਂ ਪਾਣੀ ਰੁਕਣ ਦਾ ਨਾਂ ਨਹੀਂ ਲੈ ਰਿਹਾ। ਸਰਕਾਰ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ, ਚਿੱਟੇ ਵਾਲੇ ਨੂੰ ਨੱਥ ਪਾਉਣ ਦੀ ਲੋੜ ਹੈ। ਨਸ਼ੇ ਨੂੰ ਲੈ ਕੇ ਤਕੜਾ ਜਾਣੀ ਕਿ ਸੰਘਰਸ਼ ਕੀਤਾ ਗਿਆ। ਅੱਜ ਧਰਮਸ਼ਾਲਾ ਦੇ ਵਿੱਚ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ, ਇਹਨਾਂ ਦਾ ਸਾਥ ਦਿੱਤਾ ਹੈ। ਜਿਸ ਤਨ ਲੱਗੈ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਜਿਸ ਘਰ ਨੂੰ ਅੱਗ ਲੱਗੀ ਹੁੰਦੀ ਹੈ ਉਸ ਨੂੰ ਪਤਾ ਹੁੰਦਾ, ਦੂਜੇ ਨੂੰ ਕੁਝ ਨਹੀਂ ਪਤਾ ਹੁੰਦਾ। ਸਾਡੇ ਨਾਲ ਕੌਰ ਸਿੰਘ, ਡਾਕਟਰ ਕੌਰ ਸਿੰਘ ਸਾਡੇ ਨਾਲ ਨੇ। ਬਾਈ ਸਤਿ ਸ੍ਰੀ ਅਕਾਲ ਕੌਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਅੱਜ ਤੁਹਾਡੇ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਨਸ਼ੇ ਨੂੰ ਲੈ ਕੇ, ਤੁਸੀਂ ਇਸ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹੂੰਗਾ ਜੀ, ਸਾਡਾ ਨਗਰ ਹੈ ਜਿਹੜਾ ਅੱਜ ਬਹੁਤ ਵੱਡਾ ਉਪਰਾਲਾ ਕੀਤਾ। ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਆਏ ਹੈ।
ਜੀ।
ਸਤਿਕਾਰਯੋਗ ਸਾਡੇ ਐਮਪੀ ਸਾਹਿਬ ਸਿਮਰਜੀਤ ਸਿੰਘ ਮਾਨ ਜੀ, ਉਹਨਾਂ ਦੇ ਵੀ ਟੀਮ ਸਾਡੇ ਕੋਲੇ ਪਹੁੰਚੀ ਹੈ। ਬਾਈ ਲੱਖਾ ਸਿਧਾਣਾ ਜੀ ਦੀ ਵੀ ਟੀਮ ਸਾਡੇ ਕੋਲੇ ਪਹੁੰਚੀ ਹੈ।
ਜੀ।
ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਇਸ ਉਪਰਾਲੇ ਦੇ ਵਿੱਚ ਆ ਕੇ ਆਪਦਾ ਯੋਗਦਾਨ ਪਾਇਆ ਤੇ ਅਸੀਂ ਚਿੱਟੇ ਨੂੰ ਪਿੰਡ ਦੇ ਵਿੱਚੋਂ ਖਤਮ ਕਰਕੇ ਹਟਾਂਗੇ।
ਜਿਹੜਾ ਨਸ਼ੇ ਦਾ, ਚਿੱਟੇ ਦਾ ਕਾਰੋਬਾਰ ਪਿੰਡ ਦੇ ਸੂਰਘੁਰੀ ਦੇ ਵਿੱਚ ਚੱਲ ਰਿਹਾ, ਇਹ ਕਿੰਨੇ ਕੁ ਸਾਲਾਂ ਤੋਂ ਚੱਲ ਰਿਹਾ ਹੈ?
ਇਹ ਕਾਫੀ ਦੇਰ ਤੋਂ ਚੱਲ ਰਿਹਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਹੋ ਗਏ ਹੋਣੇ ਮੇਰੇ ਖਿਆਲ ਘੱਟੋ ਘੱਟ 4-5 ਸਾਲ ਹੋ ਗਏ।
4-5 ਸਾਲ ਹੋ ਗਏ। 4-5 ਸਾਲਾਂ ਦੇ ਵਿੱਚ ਜਾਣੀ ਕਿ ਪੰਚਾਇਤ ਨੇ ਜਾਂ ਹੋਰ ਪਿੰਡ ਦੇ ਬੰਦੇ ਨੇ ਕੋਈ ਧਿਆਨ ਨਹੀਂ ਦਿੱਤਾ। ਜਦੋਂ ਆਪਣੇ ਪਿੰਡ ਦੇ ਵਿੱਚ ਨਸ਼ਾ ਆ ਜਾਂਦਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਨਸ਼ਾ ਆ ਗਿਆ, ਸਾਡੇ ਨਿੱਕੇ ਨਿੱਕੇ ਬੱਚੇ ਨਸ਼ਿਆਂ ਤੇ ਲੱਗ ਗਏ ਆ।
ਧਿਆਨ ਬਹੁਤ ਦਿੱਤਾ ਜੀ।
ਜੀ।
ਪੰਚਾਇਤ ਨੇ ਧਿਆਨ ਦਿੱਤਾ ਬਹੁਤ, ਪਿੰਡ ਨੇ ਧਿਆਨ ਦਿੱਤਾ, ਪਰ ਸਾਡੀ ਕਿਸੇ ਨੇ ਸੁਣੀ ਨਹੀਂ।
ਜੀ।
ਅਸੀਂ ਜੋ ਵੀ ਸਾਡੇ ਇਲਾਕੇ ਦੇ ਵਿੱਚ, ਜੈਤੋ ਥਾਣੇ ਦੇ ਵਿੱਚ ਜੋ ਵੀ ਨਵਾਂ ਐਸਐਚਓ ਆਉਂਦਾ ਸੀ, ਸਾਡੀ ਸਮੁੱਚੀ ਪੰਚਾਇਤ, ਸਾਡਾ ਸਮੁੱਚਾ ਨਗਰ ਜਾ ਕੇ ਕਹਿੰਦੇ ਸੀ ਸਾਡੇ ਪਿੰਡ ਚਿੱਟਾ ਵਿਕਦਾ, ਪਰ ਕਿਸੇ ਨੇ ਕੋਈ ਗੌਰ ਨਹੀਂ ਕੀਤੀ।
ਜੀ। ਜੀ।
ਹਾਂ,
ਇਹ ਗੌਰ ਕਾਹਤੋਂ ਨਹੀਂ ਕਰੀ ਸੀ? ਪੰਚਾਇਤ ਨੇ ਆਪਦੇ ਲੈਵਲ ਤੇ ਲਿਖ ਕੇ ਨਹੀਂ ਦਿੱਤਾ ਕੁਛ ਉਹਨਾਂ ਨੂੰ?
ਦਿੱਤਾ ਸੀ ਲਿਖ ਕੇ ਜੀ, ਨਹੀਂ ਸੁਣਵਾਈ ਹੋਈ ਜੀ।
ਜੀ, ਫੇਰ ਵੀ ਸਰਪੰਚ ਸਾਹਿਬ, ਤੁਸੀਂ ਇੱਕ ਸਰਪੰਚ ਹੋ, ਪਿੰਡ ਦੇ ਮੋਹਤਬਾਰ ਹੋ, ਸਰਪੰਚ ਨੂੰ ਡੀਸੀ ਜਿੰਨੀ ਪਾਵਰ ਹੁੰਦੀ ਹੈ ਕਹਿੰਦੇ ਆ, ਜੇ ਤੁਸੀਂ ਲਿਖ ਕੇ ਐਸਐਚਓ ਨੂੰ ਦਿੱਤਾ ਤੇ ਐਸਐਸਪੀ ਸਾਹਿਬ ਨੂੰ ਕਿਉਂ ਨਹੀਂ ਲਿਖ ਕੇ ਦਿੱਤਾ ਤੁਸੀਂ?
ਅਸੀਂ ਜੀ ਐਸਐਸਪੀ ਸਾਹਿਬ ਦੇ ਪੇਸ਼ ਹੋਏ ਸੀਗੇ, ਪਰ ਉਹਨਾਂ ਨੇ ਵੀ ਬੋਂਗਲੀਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਵੀ ਕਰ ਦਿਆਂਗੇ, ਕਾਰਵਾਈ ਹੋਊਗੀ ਜਾਂ ਕਰ ਦਿਆਂਗੇ, ਬਸ ਆਹ ਸਾਨੂੰ ਜਵਾਬ ਮਿਲਿਆ, ਕੋਈ ਹੋਰ ਨਹੀਂ।
ਜੀ। ਜੀ। ਫਿਰ ਜਿਹੜੀ ਹੁਣ ਤੁਹਾਡੇ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਸ ਨੂੰ ਤੁਸੀਂ ਕਿਵੇਂ ਦੇਖੋਗੇ ਹੁਣ ਫਿਰ ਅੱਗੇ?
ਹੁਣ ਅਸੀਂ ਪਿੰਡ ਲੈਵਲ ਤੇ ਦੇਖਾਂਗੇ ਜੀ, ਪ੍ਰਸ਼ਾਸਨ ਤੇ ਸਾਨੂੰ ਕੋਈ ਆਸ ਨਹੀਂ।
ਜੀ। ਜੀ।
ਪਿੰਡ ਲੈਵਲ ਤੇ ਅਸੀਂ ਨਗਰ ਦਾ ਸਾਥ ਆ ਸਾਨੂੰ, ਹੁਣ ਅਸੀਂ ਪਿੰਡ ਲੈਵਲ ਤੇ ਨਸ਼ਾ ਬੰਦ ਕਰਕੇ ਛੱਡਾਂਗੇ।
ਜੀ। ਸਰਕਾਰ ਕਹਿੰਦੀ ਹੈ ਵੀ ਜਿਹੜਾ ਨਸ਼ੇ ਦਾ ਕਾਰੋਬਾਰ ਚਿੱਟੇ ਦਾ ਚੱਲ ਰਿਹਾ, ਇਹ ਤਾਂ ਪਿਛਲੀਆਂ ਸਰਕਾਰਾਂ ਦਾ ਚਲਾਇਆ ਹੋਇਆ, ਸਾਡਾ ਤਾਂ ਚਲਾਇਆ ਨਹੀਂ ਹੋਇਆ, ਸਾਨੂੰ ਹੁਣ ਟਾਈਮ ਲੱਗੂਗਾ। ਤੁਸੀਂ ਇਹਦੇ ਬਾਰੇ ਕੀ ਕਹੋਗੇ ਕੌਰ ਸਾਹਿਬ?
ਨਹੀਂ, ਟਾਈਮ ਤਾਂ ਲੱਗੂਗਾ। ਪਹਿਲਾਂ ਕੈਪਟਨ ਸਾਹਿਬ ਮੁੱਖ ਮੰਤਰੀ ਬਣੇ ਸੀਗੇ, ਉਹਨਾਂ ਨੇ ਕਿਹਾ ਸੀਗਾ ਵੀ ਅਸੀਂ 4 ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ, ਸਾਨੂੰ ਮੌਕਾ ਦਿਓ।
ਜੀ। ਜੀ।
ਪਰ 4 ਮਹੀਨਿਆਂ 'ਚ ਨਸ਼ਾ ਤਾਂ ਖਤਮ ਨਹੀਂ ਹੋਇਆ, ਕੈਪਟਨ ਸਾਹਿਬ ਖਤਮ ਹੋ ਗਏ।
ਜੀ। ਜੀ।
ਹੁਣ ਭਗਵੰਤ ਮਾਨ ਜੀ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹ ਕਹਿੰਦੇ ਸੀਗੇ ਕਿ ਸਾਨੂੰ ਮੌਕਾ ਦਿਓ, ਬਦਲਾਅ ਦਿਓ, ਅਸੀਂ 1 ਮਹੀਨੇ 'ਚ ਨਸ਼ਾ ਖਤਮ ਕਰ ਦਾਂਗੇ।
ਜੀ। ਜੀ। ਜੀ।
ਕੋਈ ਇਹਨਾਂ ਨੇ ਨਸ਼ਾ ਨਹੀਂ ਖਤਮ ਕੀਤਾ, ਉਦੋਂ ਦੁੱਗਣਾ ਤਿੱਗਣਾ ਹੋ ਗਿਆ। ਹੁਣ ਨਿੱਤ ਮੀਡੀਏ ਤੇ ਅਖਬਾਰਾਂ ਦੇ ਵਿੱਚ ਪੜ੍ਹਦੇ ਆ ਕਿ ਚਿੱਟੇ ਦੀ ਓਵਰਡੋਜ਼ ਦੇ ਨਾਲ ਫਲਾਣੇ ਪਿੰਡ 'ਚੋਂ ਇੰਨੇ ਬੱਚੇ ਮਰ ਗਏ, ਇੰਨੇ ਫਲਾਣੇ ਸ਼ਹਿਰ 'ਚੋਂ ਮਰ ਗਏ, ਉਹ ਚਿੱਟਾ ਦੁੱਗਣਾ ਤਿੱਗਣਾ ਹੋ ਗਿਆ।
ਜੀ।
ਉਹਦੇ ਮੁਤਾਬਕ ਸਾਡੇ ਪਿੰਡ ਵੀ ਜਿਹੜਾ ਚਿੱਟਾ ਇੰਨਾ ਜ਼ਿਆਦਾ ਹੋ ਗਿਆ, ਸਾਰੇ ਪਿੰਡਾਂ ਦਾ, ਫਰੀਦਕੋਟ ਜ਼ਿਲ੍ਹੇ ਦਾ, ਮੁਕਤਸਰ ਜ਼ਿਲ੍ਹੇ ਦਾ, ਬਠਿੰਡੇ ਜ਼ਿਲ੍ਹੇ ਦਾ, ਸਾਰੇ ਜ਼ਿਲ੍ਹਿਆਂ ਦਾ ਗੜ੍ਹ ਬਣ ਗਿਆ।
ਜੀ। ਜੀ।
ਇਹਨਾਂ ਏਰੀਏ ਦੇ ਸਾਰੇ ਏਰੀਏ ਦੇ ਲੋਕ ਸਾਡੇ ਪਿੰਡ ਦੇ ਜਿਹੜੇ ਚਿੱਟਾ ਵੇਚਦੇ ਉਹਨਾਂ ਤੋਂ ਲੈਣ ਆਉਂਦੇ ਚਿੱਟਾ।
ਜੀ।
ਸਾਡੇ ਪਿੰਡ ਦੀ ਫਿਰਨੀ ਤੋਂ ਜਿਹੜੇ ਮਰਜ਼ੀ ਕੋਨੇ ਤੋਂ ਲੈ ਲਓ ਚਿੱਟਾ।
ਜੀ।
ਸੂਰਘੁਰੀ ਦੇ ਵਿੱਚ ਇੱਕ ਦੱਸਣ ਨੂੰ ਕਹਿਣ ਬਾਈ ਜੀ ਦੀ ਗੱਲ ਹੈ ਵੀ ਡੰਪ ਬਣ ਗਿਆ ਪੂਰਾ ਚਿੱਟੇ ਦਾ। ਜੇ ਗੱਲ ਕਰੀਏ ਸੂਰਘੁਰੀ ਦੇ ਵਿੱਚ ਡੰਪ ਆ, ਜਿਹਨੇ ਚਿੱਟਾ ਲੈਣਾ ਹੋਵੇ ਸੂਰਘੁਰੀ ਦੇ ਵਿੱਚੋਂ ਲੈ ਸਕਦੇ ਆ। ਸਾਡੇ ਨਾਲ ਸਾਬਕਾ ਸਰਪੰਚ ਵੀ ਨੇ ਬਾਈ ਜੀ। ਬਾਈ ਜੀ, ਇਹੀ ਗੱਲ ਪਹਿਲਾਂ ਮਾਨ ਸਾਹਿਬ ਵੀ ਕਹਿੰਦੇ ਸੀ ਵੀ ਮੈਨੂੰ ਟਾਈਮ ਲੱਗੂਗਾ ਬਹੁਤ, ਸਰਕਾਰਾਂ ਪਿਛਲੀਆਂ ਨੇ ਗੰਦ ਪਾਇਆ ਹੋਇਆ, ਅਕਾਲੀ ਸਰਕਾਰ ਆਈ, ਕਾਂਗਰਸ ਸਰਕਾਰ ਆਈ, ਚਿੱਟਾ ਤਾਂ ਉਹਨਾਂ ਦਾ ਚਲਾਇਆ ਹੋਇਆ, ਮੈਨੂੰ ਕੁਝ ਸਮਾਂ ਲੱਗੂਗਾ।
ਹਾਂਜੀ ਹਾਂਜੀ ਹਾਂਜੀ, ਇਹੀ ਆਨੇ ਜੀ, ਅਸੀਂ ਤਾਂ ਇਹ ਤਾਂ ਮਹੀਨੇ 'ਚ ਬੰਦ ਕਰ ਦਿਆਂਗੇ, ਇਹਨੇ ਦੂਣਾ ਚੌਗੁਣਾ ਕਰਤਾ ਜੀ।
ਤੁਸੀਂ ਕੀ ਕਹੋਗੇ ਇਹਦੇ ਬਾਰੇ? ਜੀ ਜੀ
ਇਹ ਤਾਂ ਅਕਾਲੀਆਂ ਨੂੰ ਆਂਹਦੇ ਨਾ, ਮਜੀਠਾ ਸਾਹਿਬ ਨੇ ਚਲਾਇਆ, ਮਜੀਠਾ ਸਾਹਿਬ ਨੇ ਚਲਾਇਆ, ਇਹ ਹੁਣ ਦੂਣਾ ਚੌਗੁਣਾ ਕਰਤਾ ਜੀ ਆਮ ਪਾਰਟੀ ਨੇ ਵੀ, ਕਾਂਗਰਸ ਨੇ ਵੀ ਇਹੀ ਗੱਲ ਕਰੀ ਹੈ।
ਜੀ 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 ਜੀ।
ਇਹਦਾ ਇੱਕ ਨਾਮ ਬਦਨਾਮ ਸੀ ਸਾਡਾ ਅਕਾਲੀਆਂ ਦਾ।
ਮਾਨ ਸਾਹਿਬ, ਤੁਸੀਂ ਇੱਧਰ ਝਾਤੀ ਮਾਰੋ ਕਿ ਤੁਸੀਂ ਇਹ ਗੱਲ ਖੁਦ ਕਰਦੇ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਲੋਕਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਦੀ ਜਾ ਰਹੀ ਹੈ, ਹੁਣ ਕਿੱਥੇ ਸੁੱਤੇ ਪਏ ਹੋ? ਆਹ ਵੇਖੋ ਸੂਰਘੁਰੀ ਦੇ ਕਿੰਨੇ ਘਰਾਂ ਦੀ ਚੁੱਲ੍ਹਿਆਂ ਦੀ ਅੱਗ ਬੁਝ ਗਈ ਨੇ। ਸਾਡੇ ਨਾਲ ਹੋਰ ਵੀ ਵੀਰ ਜੀ ਜੁੜ ਚੁੱਕੇ ਨੇ, ਇਹਨਾਂ ਨਾਲ ਗੱਲ ਕਰੋਗੇ। ਹਾਂਜੀ ਬਾਈ ਜੀ, ਤੁਸੀਂ ਅੱਜ ਪਹੁੰਚੇ ਹੋ ਇੱਥੇ ਸੂਰਘੁਰੀ ਦੇ ਵਿੱਚ, ਤੁਸੀਂ ਕੀ ਕਹੋਗੇ?
ਮੈਂ ਤਾਂ ਵੀਰ ਜੀ ਇਹੀ ਕਹੂੰਗਾ ਵੀ ਜਿੰਨਾ ਚਿਰ ਪਿੰਡਾਂ ਦੇ ਆਪ ਨਹੀਂ ਆਪਾਂ ਕੁਛ ਕਰਦੇ, ਉਹਨਾਂ ਚਿਰ ਸਰਕਾਰਾਂ ਤੇ ਤਾਂ ਛੱਡ ਦਿਓ। ਸਰਕਾਰਾਂ ਤੇ ਛੱਡ ਕੇ ਤਾਂ ਆਪਾਂ ਪੁੱਤ ਮਰਵਾਈ ਜਾਂਦੇ ਆ।
ਜੀ।
ਪ੍ਰਸ਼ਾਸਨ ਨੇ ਕੁਛ ਨਹੀਂ ਕਰਨਾ। ਜੇ ਪ੍ਰਸ਼ਾਸਨ ਨੂੰ ਆਪਾਂ ਫੜਾ ਵੀ ਦਿੰਦੇ ਹਾਂ, ਆਪਾਂ ਮਗਰੋਂ ਆਉਂਦੇ ਹਾਂ, ਬੰਦਾ ਪਹਿਲਾਂ ਛੁੱਟ ਕੇ ਘਰੇ ਆ ਜਾਂਦਾ, ਕਿਉਂਕਿ ਸਰਕਾਰਾਂ ਹੀ ਵਿਕਾ ਰਹੀਆਂ ਜੀ।
ਜੀ। ਜੀ।
ਜੇ ਸਰਕਾਰ ਧਿਆਨ ਦੇਵੇ ਤਾਂ ਹੱਥ ਨੂੰ ਚਿੱਟਾ ਬੰਦ ਹੋ ਜਾਊਗਾ, ਪਰ ਜੇ ਸਰਕਾਰਾਂ ਜਦੋਂ ਖੁੱਲੀ ਛੁੱਟੀ ਦਿੱਤੀ ਆ ਵੀ ਚਿੱਟੇ ਵਾਲਿਆਂ ਦੀ ਹਮਾਇਤ ਕਰਦੀਆਂ ਸਰਕਾਰਾਂ, ਹੁਣ ਉਂਗਲਾਂ ਵੜਤੀਆਂ ਇੱਕ ਦੀਆਂ, ਸ਼ਰੇਆਮ ਵੜਤੀਆਂ, ਕਦੋਂ ਐਡੀ ਗੁੰਡਾਗਰਦੀ ਹੋ ਰਹੀ ਆ ਤੇ ਫਿਰ ਲੋਕ ਡਰਦੇ ਨਹੀਂ ਬੋਲਦੇ।
ਜੀ। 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 ਜੀ।
ਮੈਂ ਧੰਨਵਾਦ ਕਰਦਾ ਪਿੰਡ ਸੂਰਘੁਰੀ ਦੇ ਸਰਪੰਚ ਸਾਹਿਬ ਦਾ ਤੇ ਸਾਰੇ ਨਗਰ ਦੇ ਜਿੰਨੇ ਵੀ ਬੰਦੇ ਆਏ ਆ, ਇਹਨਾਂ ਨੇ ਕਦਮ ਚੱਕਿਆ। ਇਹ ਹਰੇਕ ਪਿੰਡ ਦੇ ਵਿੱਚ ਕਦਮ ਚੱਕਣਾ ਚਾਹੀਦਾ।
ਜੀ।
ਪੰਜ ਚਾਰ ਬੰਦਿਆਂ ਤੋਂ ਆਪਾਂ ਡਰ ਕੇ ਆਪਾਂ ਆਪਦਾ ਪਿੰਡ ਬਰਬਾਦ ਨਹੀਂ ਕਰਨਾ।
ਜੀ।
ਉਹ ਪੰਜ ਚਾਰ ਬੰਦਿਆਂ ਨੂੰ ਆਪਦੇ ਪਿੰਡ ਦੇ ਵਿੱਚ ਕਮੇਟੀ 200-400 ਬੰਦੇ ਦੀ ਬਣਾਓ ਨੌਜਵਾਨਾਂ ਦੀ, ਜਿਹੜੇ ਪਤਾ ਵੀ ਆਪਾਂ ਨੂੰ ਪੰਜ ਵੇਚਦੇ ਆ ਘਰ ਪੰਜ, ਉਹਨਾਂ ਦੇ 10-10 ਬੰਦੇ ਉਹਨਾਂ ਦੇ ਬਾਹਰ 'ਚ ਖੜੇ ਹੋਣ, ਉਹ ਕਿਵੇਂ ਵੇਚ ਲੈਣਗੇ?
ਜੀ ਜੀ, ਸਹੀ ਗੱਲ ਹੈ।
ਜਿੰਨਾ ਚਿਰ ਆਪਾਂ ਇਹ ਕੰਮ ਨਹੀਂ ਕਰਦੇ, ਨਸ਼ਾ ਪ੍ਰਸ਼ਾਸਨ ਨੂੰ ਆਪਾਂ ਕਹਿ ਦਈਏ, ਪ੍ਰਸ਼ਾਸਨ ਨੇ 1% ਨਹੀਂ ਬਾਈ ਬੰਦ ਕਰਨਾ, ਨਾ ਸਰਕਾਰਾਂ ਨੇ ਕਰਨਾ।
ਜੀ। ਜੀ।
ਸਰਕਾਰਾਂ ਤਾਂ ਉਲਟਾ ਵਕਾਉਂਦੀਆਂ ਵੀ ਅਕਾਲੀਆਂ ਨੇ ਚਲਾਇਆ, ਕਾਂਗਰਸ ਕਹਿੰਦੀ ਮੈਂ ਬੰਦ ਕਰ ਦੂੰ, ਉਹਨੇ ਨਹੀਂ ਬੰਦ ਕੀਤਾ।
ਜੀ। ਜੀ।
ਹੁਣ ਝਾੜੂ ਵਾਲਿਆਂ ਦੇ ਵੀ ਇੱਕ ਮਹੀਨੇ ਦੇ ਵਿੱਚ ਅਸੀਂ ਨਸ਼ਾ ਬੰਦ ਕਰ ਦਿਆਂਗੇ। ਹਰੇਕ ਪਿੰਡ 'ਚ ਜਾ ਕੇ ਬਈ ਰੋਜ਼ ਜਾਂਦੇ ਆ ਪਿੰਡਾਂ 'ਚ, ਹਰੇਕ ਪਿੰਡ 'ਚ ਰੋਜ਼ ਛੱਤਰ ਵੇਚਦੇ ਆ।
ਜੀ। ਜੀ।
ਜਿਨ੍ਹਾਂ ਦੇ ਪੁੱਤ ਮਰ ਜਾਂਦੇ ਆ, ਦੁੱਖ ਉਹਨਾਂ ਨੂੰ ਆ ਵੀਰ।
ਜੀ।
ਸਰਕਾਰਾਂ ਨੇ ਆਪਾਂ ਨੂੰ ਕੁਛ ਨਹੀਂ ਦੇਣਾ। ਰਾਜਨੀਤੀ ਤੋਂ ਉੱਪਰ ਉੱਠ ਕੇ ਆਪਾਂ ਜਿੰਨਾ ਚਿਰ ਉੱਪਰ ਆਪਾਂ ਪਿੰਡਾਂ ਦੇ ਵਿੱਚ ਆਪਾਂ ਰਾਜਨੀਤੀ ਨਹੀਂ ਛੱਡਦੇ, ਉੱਪਰ ਨਹੀਂ ਉੱਠਦੇ, ਉਹਨਾਂ ਚਿਰ ਆਪਣੇ ਪਿੰਡ ਨਹੀਂ ਬਚਦੇ ਵੀਰੋ।
ਜੀ।
ਆਪਾਂ ਪਿੰਡ ਆਪ ਬਚਾਉਣੇ ਆ। ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਪਿੰਡਾਂ ਨੂੰ, ਪੰਜਾਬ ਨੂੰ, ਵੀ ਆਪਾਂ ਪਿੰਡ ਆਪ ਬਚਾ ਲਓ ਵੀਰੋ, ਰਲ ਜਾਓ ਸਾਰੇ। ਇਹ ਤਾਂ ਆਪਾਂ ਨੂੰ ਲੋਲੀਪੇਪ ਦੇ ਕੇ ਆਪਾਂ ਨੂੰ ਪਹਿਲਾਂ ਤਾਂ ਪਿੰਡ ਇਹਨਾਂ ਨੇ ਪਾੜ ਤੇ ਅੱਗੇ ਦੋ ਪਾਰਟੀਆਂ ਸੀ, ਹੁਣ ਤਿੰਨ ਕਰਤੀਆਂ। ਇਹਨਾਂ ਨੇ ਆਪਾਂ ਨੂੰ ਪਾੜ ਪਾੜ ਕੇ ਮਾਰ ਦੇਣਾ ਵੀਰੋ, ਇਹਨਾਂ ਤੋਂ ਬਚੋ।
ਜੀ।
ਹਾਂਜੀ।
ਪਹਿਲਾਂ ਤਾਂ ਜੀ ਤੁਹਾਡਾ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਵੇਰ ਤੋਂ ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਨਗਰ ਦੇ ਵਿੱਚ ਆਏ ਆ।
Thank you ਬਾਈ ਜੀ।
ਤੁਹਾਨੂੰ ਇੱਕ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੱਥੇ ਸੀਆਈਡੀ ਵਿਭਾਗ ਆਇਆ ਹੋਇਆ ਤੇ ਪੁਲਿਸ ਦੇ ਮੁਲਾਜ਼ਮ ਆਏ।
ਜੀ।
ਤੁਸੀਂ ਸਾਰੇ ਪੱਤਰਕਾਰ ਉਹਨਾਂ ਨੂੰ ਸਵਾਲ ਪੁੱਛੋ ਵੀ ਇੰਨੇ ਲੋਕ ਸ਼ਰੇਆਮ ਨਾਂ ਲਈ ਜਾਂਦੇ, ਤੁਸੀਂ ਤੁਹਾਡੀ ਕੀ ਰਿਪੋਰਟ ਆ ਕੇ?
ਨਹੀਂ, ਜਿਹੜੇ ਪੁਲਿਸ ਦੇ ਪ੍ਰਸ਼ਾਸਨ ਦੇ।
ਮੇਰੀ ਬੇਨਤੀ ਸੁਣੋ।
ਜੀ ਜੀ, ਦੱਸੋ।
ਦੂਸਰੀ ਬੇਨਤੀ ਇਹ ਹੈ ਕਿ ਜਿਹੜਾ ਪੰਜਾਬ ਦਾ ਡੀਜੀਪੀ ਹੈ ਗੌਰਵ ਯਾਦਵ, ਇੱਕ ਇਮਾਨਦਾਰ ਅਫਸਰ ਹੈ ਉਸ ਦੀ ਜਿੰਨੀ ਵੀ ਸ਼ਲਾਘਾ ਹੋ ਸਕੇ ਉਨੀ ਹੈ।
ਜੀ। ਜੀ। ਜੀ।
ਸਾਡੀ ਗੱਲ ਪਹੁੰਚਾਓ, ਮਾਨਯੋਗ ਐਸਐਸਪੀ ਰਾਹੀਂ ਪਹੁੰਚਾਓ। ਐਸਐਸਪੀ ਸਾਹਿਬ ਵੀ ਪਰਸੋਂ ਨਵੇਂ ਲੱਗੇ, ਉਹ ਵੀ ਇਮਾਨਦਾਰ ਹੈ।
ਜੀ
ਸਾਡਾ ਪਿੰਡ ਐਸਟੀਐਫ ਨੂੰ ਦਵਾ ਦਿਓ।
ਜੀ।
ਨਸ਼ੇ ਦੇ ਖਿਲਾਫ ਜੋ ਐਸਟੀਐਫ ਬਣਿਆ ਹੋਇਆ ਨਾ, ਉਹਨੂੰ ਸਾਡਾ ਪਿੰਡ ਮਾਰਕ ਕਰਾ ਦਿਓ। ਜੈਤੋ ਵਾਲਿਆਂ ਤੋਂ ਵੀ ਖਹਿੜਾ ਛਡਾ ਦਿਓ, ਹੋਰਾਂ ਤੋਂ ਵੀ ਛਡਾ ਦਿਓ। ਐਸਟੀਐਫ ਜੇ 5 ਦਿਨਾਂ ਦੇ ਵਿੱਚ ਸਾਡੇ ਨਗਰ ਦਾ ਇੱਥੋਂ ਨਸ਼ਾ ਮੁਕਤ ਕਰ ਦੂ, ਸਾਨੂੰ ਵਿਸ਼ਵਾਸ ਹੈ।
ਜੀ।
ਤੁਸੀਂ ਇਮਾਨਦਾਰੀ ਨਾਲ ਸਾਡੀ ਗੱਲ ਪਹੁੰਚਾ ਦਿਓ ਐਸਐਸਪੀ ਸਾਹਿਬ ਤੱਕ ਤੇ ਡੀਜੀਪੀ ਸਾਹਿਬ ਤੱਕ। ਸਾਡਾ ਪਿੰਡ ਐਸਟੀਐਫ ਨੂੰ ਕਰਾ ਦਿਓ ਮਾਰਕਾ ਤੇ ਸਾਡਾ ਪਿੰਡ ਬਾਜੂ ਜੀ। ਤੁਹਾਡਾ ਧੰਨਵਾਦ।
ਦੇਖੋ, ਜਿਹੜੇ ਪੁਲਿਸ ਦੇ ਅਫਸਰ ਇੱਥੇ ਆਏ ਨੇ, ਉਹਨਾਂ ਨੇ ਵੱਡੇ ਅਫਸਰਾਂ ਤੱਕ ਗੱਲ ਪਹੁੰਚਾਉਣੀ ਹੈ, ਇਹਨਾਂ ਦਾ ਆਪਦਾ ਫਰਜ਼ ਨਿਭਾ ਦੇਣਾ, ਪਹੁੰਚਾ ਦੇਣੀ ਹੈ। ਐਕਸ਼ਨ ਲੈਣਾ ਹੁਣ ਅਫਸਰਾਂ ਨੇ ਅੱਗੇ ਲੈਣਾ ਜਾਂ ਨਹੀਂ ਲੈਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਤੁਹਾਡੀ ਗੱਲ ਸਹੀ ਹੈ। ਪਰ ਤੁਸੀਂ ਉਹਨਾਂ ਨੂੰ ਜੇ ਕਹੋਗੇ ਵੀ ਤੁਹਾਡੀ ਕੀ ਕਾਰਵਾਈ ਹੋ ਸਕਦਾ, ਤੁਹਾਨੂੰ ਦੱਸਣਗੇ ਵੀ ਅਸੀਂ ਰਿਪੋਰਟ ਕਰਤੀ ਕਿ ਨਹੀਂ ਕਰਤੀ।
ਜੀ।
ਇਹ ਚੈਨਲ ਵਾਲੇ ਪੱਤਰਕਾਰ ਪੁੱਛ ਸਕਦੇ, ਤੁਸੀਂ ਹਰੇਕ ਅਫਸਰ ਨੂੰ ਸਵਾਲ ਪੁੱਛ ਸਕਦੇ ਆ, ਤੁਹਾਡੇ ਕੋਲ ਇੰਨੀ ਪਾਵਰ ਹੈ।
ਨਹੀਂ, ਅਸੀਂ ਪੁੱਛ ਸਕਦੇ ਹਾਂ, ਪੁੱਛਦੇ ਹੀ ਵੀ, ਜਿੱਥੇ ਪੁੱਛਣ ਤੇ ਆਉਂਦਾ ਸੀ ਪੁੱਛਾਂਗੇ ਵੀ, ਪੁੱਛਦੇ ਵੀ ਹਾਂ।
ਹਾਂਜੀ, ਸਾਨੂੰ ਜਾਂ ਤੁਸੀਂ ਐਸਐਸਪੀ ਸਾਹਿਬ ਨਾਲ ਸਾਡਾ ਕੋਈ WhatsApp number contact ਕਰਾ ਦਿਓ
ਐਸਐਸਪੀ ਸਾਹਿਬ ਦਾ ਨੰਬਰ ਜਦੋਂ ਮਰਜ਼ੀ ਲਓ ਤੁਸੀਂ, ਜਦੋਂ ਮਰਜ਼ੀ ਗੱਲ ਕਰ ਸਕਦੇ ਹੋ।
ਤੇ ਅਸੀਂ ਉਹਨਾਂ ਨਾਲ WhatsApp ਕਾਲ ਕਰ ਲਈਏ, ਅਸੀਂ ਉਹਨਾਂ ਨੂੰ ਦੱਸ ਦਈਏ, ਅਸੀਂ ਜਾ ਕੇ ਵੀ ਮਿਲ ਲਾਂਗੇ, ਬੇਨਤੀ ਕਰਾਂਗੇ। ਸਾਡਾ ਹੱਲ ਐਸਟੀਐਫ ਹੈ ਜੀ।
ਜਿਹੜਾ ਹੁਣ ਤੁਹਾਡੇ ਪਿੰਡ ਦੇ ਵਿੱਚ ਐਡਾ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਕਿ ਪਾਰਟੀ ਬਾਜੀ ਨੂੰ ਉੱਠ ਕੇ ਸਾਰਾ ਪਿੰਡ ਇਕੱਠਾ।
ਹਾਂਜੀ, ਸਾਰੇ ਨਗਰ ਦਾ ਬਹੁਤ ਧੰਨਵਾਦ। ਮੌਜੂਦਾ ਸਰਪੰਚ ਸਾਹਿਬ ਬੈਠੇ ਆ, ਸਾਰੀ ਪੰਚਾਇਤ, ਸਾਬਕਾ ਸਰਪੰਚ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਆਮ ਪਾਰਟੀ ਦੇ ਆਗੂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ, ਫਤਿਹ ਯੂਨੀਅਨ ਦੇ ਆਗੂ ਜਾਂ ਗਰੀਬ ਮਜ਼ਦੂਰ ਯੂਨੀਅਨ ਆ, ਜਿੰਨੇ ਵੀ ਆਏ ਆ, ਇਹਨਾਂ ਨੇ ਸਾਰਿਆਂ ਨੇ ਆਪਦਾ ਇੱਥੇ ਪਾਰਟੀਬਾਜ਼ੀ ਨਹੀਂ ਸੋਚੀ, ਸਾਰਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਗਰ ਬਚਾਉਣ ਦੇ ਲਈ, ਆਪਦੇ ਬੱਚਿਆਂ ਨੂੰ ਬਚਾਉਣ ਦੇ ਲਈ ਅੱਜ ਉਪਰਾਲਾ ਕੀਤਾ। ਆਸ ਕਰਦੇ ਹਾਂ ਕਿ ਸਾਡਾ ਨਗਰ ਨਸ਼ਾ ਮੁਕਤ ਹੋਵੇ।
ਜੀ, ਧੰਨਵਾਦ। ਤੁਸੀਂ ਇੱਕ ਕਮੇਟੀ ਬਣਾਈ ਗਈ ਸੀ, ਨਸ਼ਾ ਕਮੇਟੀ ਨੂੰ ਲੈ ਕੇ ਪਹਿਲਾਂ ਬਣਾਈ ਗਈ ਸੀ, ਤੁਸੀਂ ਉਸ ਦੇ ਪ੍ਰਧਾਨ ਰਹੇ ਹੋ ਤੇ ਤੁਹਾਡੇ ਵੱਲੋਂ ਵੀ ਕੁਝ ਉਪਰਾਲਾ ਕੀਤਾ ਗਿਆ ਨਸ਼ੇ ਨੂੰ ਲੈ ਕੇ?
ਹਾਂਜੀ, ਪਹਿਲਾਂ ਨਸ਼ੇ ਲਈ ਪਿੰਡ ਦੇ ਏਕਤਾ ਜਮਾਂ ਨਹੀਂ ਸੀ, ਕੋਈ ਮੰਨ ਲਓ ਸਾਡੇ ਨਾਲ ਤੁਰਨ ਨੂੰ ਤਿਆਰ ਨਹੀਂ ਸੀ।
ਜੀ।
ਪੰਚਾਇਤ ਤੁਰੀ ਉਸ ਟਾਈਮ ਦੀ, ਸਾਰੇ ਤੁਰੇ, ਪਰ ਪਿੰਡ ਨੇ ਸਹਿਯੋਗ ਨਹੀਂ ਦਿੱਤਾ।
ਜੀ।
ਹਰੇਕ ਬੰਦੇ ਨੂੰ ਇਹ ਲੱਗਦਾ ਵੀ ਸਾਡੇ ਘਰੇ ਤਾਂ ਨਹੀਂ ਆ ਸਕਦਾ, ਇਹ ਤਾਂ ਵੀ ਪਾਸੇ ਹੋਰ ਲੋਕਾਂ ਦੇ ਜਵਾਕ ਕਰਦੇ ਆ।
ਜੀ। ਜੀ।
ਤੇ ਉਦੋਂ ਬਾਅਦ ਕੰਮ ਰੁਕ ਗਿਆ, ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਸਾਨੂੰ ਵੀ ਕਮੇਟੀ ਦਾ ਕੰਮ ਬੰਦ ਕਰ ਦਿਓ, ਵੀ ਨਹੀਂ ਅਸੀਂ ਇੱਦਾਂ ਕਰਾਂਗੇ ਉੱਦਾਂ ਕਰਾਂਗੇ।
ਜੀ।
ਪਿੰਡ ਦਾ ਸਹਿਯੋਗ ਨਹੀਂ ਮਿਲਿਆ, ਕੰਮ ਬੰਦ ਕਰਤਾ ਗਿਆ।
ਜੀ।
ਪਰ ਹੁਣ ਦੁਬਾਰਾ ਪਿੰਡ ਦਾ ਸਹਿਯੋਗ ਮਿਲਿਆ, ਹੁਣ ਅੱਗੇ ਕਾਰਵਾਈ ਅਸੀਂ ਕਰਾਂਗੇ ਜੋ ਸਾਡੇ ਤੋਂ ਹੋ ਸਕਿਆ।
ਤੁਸੀਂ ਯੂਥ ਹੋ, ਯੂਥ ਨੂੰ ਵੱਧ ਤੋਂ ਵੱਧ ਨਾਲ ਜੋੜ ਸਕਦੇ ਹੋ, ਉਹਨੂੰ ਜੋੜ।
ਹਾਂਜੀ, ਜੋੜ ਸਕਦੇ ਹਾਂ। ਯੂਥ ਸਾਡੇ ਨਾਲ ਪਹਿਲਾਂ ਵੀ ਜੁੜਿਆ ਹੋਇਆ, ਪਹਿਲਾਂ ਵੀ ਯੂਥ ਦਾ ਹੀ ਇਕੱਠ ਹੋਇਆ ਸੀ, ਉਦੋਂ ਪਿੰਡ ਦਾ ਸਹਿਯੋਗ ਸਾਨੂੰ ਘੱਟ ਸੀ।
ਜੀ। ਜੀ।
ਹਾਂਜੀ।
ਬਾਈ ਜੀ, ਤੁਸੀਂ ਨਹੀਂ ਨਹੀਂ ਬੋਲੋ, ਕੋਈ ਨਹੀਂ, ਤੁਸੀਂ ਯੂਥ ਹੋ, ਤੁਸੀਂ ਵੀ ਕੁਝ ਪਬਲਿਕ ਤੱਕ ਗੱਲ ਪਹੁੰਚਾ ਸਕਦੇ ਹੋ।
ਬਸ ਇਹੀ ਬੇਨਤੀ ਹੈ ਬਾਈ ਯਾਰ ਵੀ ਜਿਹੜਾ ਨਸ਼ਾ ਹੈ ਇਹ ਬੰਦ ਹੋਣਾ ਚਾਹੀਦਾ ਹੈ।
ਜੀ, ਕਿਵੇਂ ਬੰਦ ਹੋਊਗਾ? ਜੇ ਆਪਾਂ ਕਿਸੇ ਦਾ ਸਾਥ ਦੇਵਾਂਗੇ ਫੇਰ ਹੀ ਬੰਦ ਹੋਊ ਨਾ।
ਅਸੀਂ ਸਾਥ ਦੇਵਾਂਗੇ, ਸਾਰੇ ਸਾਥ ਦੇਵਾਂਗੇ ਬਾਈ।
ਕਿਸ ਤਰ੍ਹਾਂ ਸਾਥ ਦਿਓਗੇ ਤੁਸੀਂ?
ਜਿਵੇਂ ਹੀ ਹੋਇਆ ਬਾਈ ਜੀ, ਜਿੱਦਾਂ ਵੀ ਸਾਥ ਦੇਣਾ ਜਿੱਦਾਂ ਵੀ।
ਤੁਸੀਂ ਐਮਐਲਏ ਨੂੰ ਆਖੋ, ਆਮ ਪਾਰਟੀ ਦੇ ਤੁਸੀਂ ਵਰਕਰ ਆ, ਤੁਸੀਂ ਸਭ ਤੋਂ ਵੱਡੇ ਇੱਥੇ ਸੁਰਪੀ ਦੇ ਇਕੱਠੇ ਹੋ ਗਏ।
ਕਈ ਤਰ੍ਹਾਂ ਦਾ ਸਾਥ ਹੁੰਦਾ। ਤੁਸੀਂ ਵਰਕ, ਹਾਂ, ਤੁਸੀਂ ਕਿਸ ਤਰ੍ਹਾਂ ਸਾਥ ਦੇਵਾਂਗੇ ਕਿ ਸਾਡੀ ਲੋੜ ਆ ਕਿਸ ਤਰ੍ਹਾਂ ਦੀ ਪ੍ਰਸ਼ਾਸਨ ਨੂੰ ਜਾਂ?
ਜਿੱਦਾਂ ਅੰਕਲ ਜੀ ਨੇ ਕਿਹਾ ਵੀ ਤੁਹਾਡੀ ਪਾਰਟੀ ਦੇ ਕੰਮ ਹੈ, ਅਸੀਂ ਵੀ ਜਿਹੜੀ ਪਾਰਟੀ, ਮੈਂ ਵਲੰਟੀਅਰ
ਅੱਛਾ, ਵਲੰਟੀਅਰ ਹੋ ਤੁਸੀਂ ਆਮ ਆਦਮੀ ਪਾਰਟੀ ਦੇ?
ਹਾਂਜੀ ਹਾਂ, ਪੂਰੇ ਜੀ।
ਹਾਂ, ਵਲੰਟੀਅਰ ਹਾਂ ਜੀ।
ਜੀ
ਤੇ ਅਸੀਂ ਵੀ ਜਿਹੜੀ ਮੈਂ ਗੱਲ ਰੱਖਣੀ ਚਾਹੁੰਦਾ ਵੀ ਅਸੀਂ ਵੀ ਇਸ ਪਾਰਟੀ ਨੂੰ ਇਸ ਕਰਕੇ ਜੁੜੇ ਸੀਗੇ ਵੀ ਅਸੀਂ ਵੀ ਚਾਹੁੰਦੇ ਸੀ ਵੀ ਜਿਵੇਂ ਪਿਛਲੀਆਂ ਸਰਕਾਰਾਂ ਨੇ ਨਹੀਂ ਕੁਝ ਕਰ ਸਕੀਆਂ, ਅਸੀਂ ਨਵਾਂ ਬਦਲਾਅ ਲਿਆਂਦਾ, ਪਰ ਸਾਨੂੰ ਇਸ ਬਦਲਾਅ 'ਚ ਅਸੀਂ ਕਹਿੰਦੇ ਹਾਂ ਵੀ ਜਿਹੜੀ ਨਸ਼ੇ ਦੇ ਖਿਲਾਫ ਸਰਕਾਰ ਥੋੜ੍ਹੀ ਸੁਸਤ ਹੈ।
ਜੀ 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 ਜੀ
ਇਸ ਕਰਕੇ ਅਸੀਂ ਸਰਕਾਰ ਨੂੰ ਵੀ ਇਹ ਕਹਿੰਦੇ ਹਾਂ ਵੀ ਇਸ ਚੀਜ਼ ਤੋਂ ਤੁਹਾਨੂੰ ਜਿਹਦੇ ਕਰਕੇ ਅਸੀਂ ਵੋਟਾਂ ਲਈਆਂ, ਅਸੀਂ ਸੱਤਾ 'ਚ ਲਿਆਏ ਆ, ਲੋਕਾਂ ਤੋਂ ਹੱਥ ਮੰਗ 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 ਕੇ ਵੋਟਾਂ ਲਈਆਂ।
ਜੀ ਜੀ।
ਨਸ਼ੇ ਦੇ ਖਿਲਾਫ ਮਾਮਲੇ 'ਚ ਅਸੀਂ ਕਹਿੰਦੇ ਹਾਂ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਸੁਸਤ ਹੋਣਾ ਚਾਹੀਦਾ ਹੈ।
ਪਾਰਟੀ ਦੇ ਆਗੂਆਂ ਨੂੰ ਤੁਸੀਂ ਜਾ ਕੇ ਮਿਲਦੇ ਹੋਵੋਗੇ, ਪਾਰਟੀ ਦੇ ਆਗੂ ਨੂੰ ਕਿਹਾ ਨਹੀਂ ਕਿ ਲੋਕ ਜਦੋਂ ਅਸੀਂ ਘਰਾਂ ਵਿੱਚ ਜਾਂਦੇ ਆ ਸਾਨੂੰ ਗਾਲਾਂ ਕੱਢਦੇ ਆ?
ਬਾਈ ਜੀ, ਸਾਰਿਆਂ ਨਾਲ ਗੱਲ ਕਰਦੇ ਹਾਂ ਅਸੀਂ, ਹਾਲ ਵੀ ਗੱਲ ਵੀ ਰੱਖਦੇ ਹਾਂ ਕਿ ਲੋਕ ਸਾਨੂੰ ਕਹਿੰਦੇ ਆ, ਕਿਉਂਕਿ ਅਸੀਂ ਵੋਟ ਲੋਕਾਂ ਤੋਂ ਵੋਟਾਂ ਲਈਆਂ ਸੀਗੀਆਂ, ਲੋਕ ਸਾਨੂੰ ਖਿੱਚਦੇ ਵੀ ਤੁਸੀਂ ਆਪਦੀ ਗੱਲ ਜਿਹੜੀ ਅੱਗੇ ਜਾ ਕੇ ਵੱਡੇ ਲੀਡਰਾਂ ਤੱਕ ਪਹੁੰਚਾਓ।
ਜੀ ਜੀ ਹਾਂ,
ਅਸੀਂ ਗੱਲ ਕਰਦੇ ਹਾਂ, ਪਰ ਉਹ ਵੀ ਕਹਿ ਰਹੇ ਵੀ ਸਰਕਾਰ ਲੱਗੀ ਹੋਈ ਹੈ, ਆਪਦੇ ਤਰੀਕੇ ਨਾਲ ਲੱਗੀ ਹੋਈ ਹੈ। ਇਹਦਾ ਬਾਕੀ ਸਫਾਈ ਬਹੁਤ ਜਲਦੀ ਹੋਊਗੀ ਜੀ, ਇਸ ਗੱਲ ਦਾ ਵਿਸ਼ਵਾਸ।
ਨਹੀਂ ਲੱਗੀ ਤਾਂ ਸਰਕਾਰ ਬਣੀ ਨੂੰ 11 ਮਹੀਨੇ ਹੋ ਗਏ, ਅਜੇ ਕਿੰਨਾ ਟਾਈਮ ਹੋਰ ਲੱਗੂਗਾ ਇਹਨਾਂ ਨੂੰ? ਜਦੋਂ ਵੀ ਆਪਾਂ ਕੋਈ ਵੀ ਗੱਲ ਪੁੱਛਦੇ ਆ ਸਰਕਾਰ ਨੂੰ, ਉਹ ਕਹਿੰਦੇ ਚੱਲ ਰਿਹਾ ਪ੍ਰੋਸੈਸ, ਚੱਲ ਰਿਹਾ। ਕਿੰਨਾ ਚਿਰ ਹੋਰ ਚੱਲੂਗਾ ਜੀ?
ਦੇਖੋ ਜੀ, ਹੁਣ ਅਸੀਂ ਤਾਂ ਕਹਿਣਾ ਹੀ ਆ ਉਹਨਾਂ ਨੂੰ, ਅਸੀਂ ਤਾਂ ਜਿੰਨਾ ਕੁ ਲੋਕ ਸਾਡਾ ਕਲਮਾ ਫੜਦੇ ਸੀ, ਜਾ ਕੇ ਉਹਨਾਂ ਦਾ ਫੜਦੇ ਹਾਂ, ਠੀਕ ਹੈ ਨਾ ਜੀ।
ਜੀ ਜੀ
ਬਾਕੀ ਹੁਣ ਅਸੀਂ ਤਾਂ ਸਾਨੂੰ ਇਹ ਸਾਡਾ ਜਿਹੜਾ CM ਹੈ ਬਹੁਤ ਇਮਾਨਦਾਰ ਬੰਦਾ ਹੈ, ਬਾਕੀ ਵਿਸ਼ਵਾਸ ਸਾਨੂੰ ਬਹੁਤ ਹੈ ਵੀ ਉਹ ਬਹੁਤ ਜਲਦੀ ਇਸ ਚੀਜ਼ ਤੇ ਕਾਬੂ ਕਰੂ।
ਜੀ। ਤੁਸੀਂ ਵੇਖ ਰਹੇ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਤਾਰ ਸਿੰਘ ਜੀ ਤਾਰਾ। ਅਗਲੀ ਅਪਡੇਟ ਦੇ ਨਾਲ ਜੁੜੇ ਰਹੋ। ਧੰਨਵਾਦ।